ਕਿਸਾਨ ਕਹਵੇ ਕਹਵੇ ਇਹਨਾਂ ਦੇ ਇਹ ਵੀ ਕਿਸਾਨ ਨੇ, ਇਹਨਾਂ ਨੂੰ ਪੁੱਛੋ ਲਾਈਟ ਆਂਦੀ ਪੁੱਛੋ,
ਮੰਡ ਮੰਡ ਦੇ ਵਿੱਚ ਜਾ ਕੇ ਦੇਖ ਲਓ, ਸਭ ਨੇ ਸੋਲਰ ਮੋਟਰਾਂ ਲਵਾਤੀਆਂ।
ਕਿਉਂਕਿ ਲਾਈਟ ਹੀ ਨਹੀਂ ਆਉਂਦੀ।
ਜੇ ਲਾਈਟ ਹੋਊਗੀ ਤਾਂ ਅਸੀਂ ਆਪਣੀ ਜ਼ਮੀਨ ਨੂੰ ਪਾਲਾਂਗੇ।
ਕੀ ਕਰਨੀ ਹੈ? ਅਸੀਂ ਬਿੱਲ ਦੇਣ ਲਈ ਤਿਆਰ ਹਾਂ। ਇੱਕ ਵੀ ਟਿੱਪਰ ਵਾਲਾ ਬੁਲਾ ਲਓ, ਉਹ ਕਹਿ ਦੇਵੇ ਹੱਥ ਖੜਾ ਕਰਕੇ ਕਿ ਕਾਂਗਰਸ ਵੇਲੇ ਸਾਡੀ ਲੁੱਟ ਖਸੁੱਟ ਹੋਈ ਹੈ। ਇੱਕ ਕਹਿ ਦੇਵੇ, ਇੱਕ ਕਹਿ ਦੇਵੇ। ਇਹਨਾਂ ਵੇਲੇ ਪੁੱਛੋ, ਨਾਰੇ ਮਾਰ ਰਹੇ ਨਾ ਆਮ ਆਦਮੀ ਪਾਰਟੀ ਵਾਲੇ, ਨਾਰੇ ਮਾਰ ਰਹੇ, ਇਹਨਾਂ ਨੂੰ ਪੁੱਛੋ ਕਿ ਦਸ ਸਕੂਲ ਅਪਗ੍ਰੇਡ ਹੋਏ ਉਹ ਕਿੱਥੇ ਹੈ?
ਜਿੰਨੇ ਮਰਜ਼ੀ ਜਵਾਬ ਲਓ, ਜਿੰਨੇ ਜਵਾਬ ਸਾਡੇ ਕੋਲ ਆ, ਤੁਹਾਡੇ ਕੋਲ ਹੈ ਨਹੀਂ ਇੰਨੇ ਜਵਾਬ।
ਇਹਨਾਂ ਨੇ ਕੀ ਕੀਤਾ ਸਾਡੇ? ਨਹੀਂ ਨਹੀਂ, ਹੱਥ ਨਹੀਂ ਲਾਉਂਦੇ।
ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਹਾਲਾਂਕਿ ਇਸ ਹਲਕੇ ਨੂੰ, ਇਸ ਸੀਟ ਨੂੰ ਪੰਥਕ ਸੀਟ ਵੀ ਕਿਹਾ ਜਾਂਦਾ ਹੈ ਕਿਉਂਕਿ ਸਭ ਤੋਂ ਵੱਧ ਸਿੱਖ ਪੋਪੂਲੇਸ਼ਨ ਹੈ। ਲੇਕਿਨ ਅੱਜ ਅਸੀਂ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਧਾਨ ਸਭਾ ਹਲਕਾ ਬਲਾਚੌਰ ਦੇ ਵਿੱਚ ਪਿੰਡ ਰਤਿਆਲ ਪਹੁੰਚੇ ਹਾਂ। ਹਿੰਦੂ ਬੈਲਟ ਵੀ ਕਿਹਾ ਜਾਂਦਾ ਹੈ ਔਰ ਅੱਜ ਅਸੀਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਚਾਹੇ ਅਸੀਂ ਪ੍ਰੋਗਰਾਮ ਲਾਰਾ ਲੱਪਾ ਲਾਰੇ ਦੀ ਗੱਲ ਕਰ ਲਈ, ਧਰਾਤਲ ਦੇ ਉੱਤੇ ਜਾ ਕੇ ਲੋਕਾਂ ਦੀ ਨਬਜ਼ ਪਛਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਿਰ ਐਮਪੀ ਦੀ ਗੱਲ ਕਰੀਏ ਤਾਂ ਪਿਛਲੇ ਜਿਹੜੇ ਐਮਪੀ ਰਹੇ ਨੇ ਕੀ ਰਿਪੋਰਟ ਕੱਢ ਰਿਹਾ ਔਰ ਮੌਜੂਦਾ ਐਮਪੀ ਦਾ ਕੀ ਰਿਪੋਰਟ ਕੱਢ ਰਿਹਾ। ਔਰ ਇਸ ਤੋਂ ਇਲਾਵਾ ਕਿਉਂਕਿ ਪੰਜਾਬ ਦੇ ਵਿੱਚ ਬਦਲਾਅ ਦੀ ਸਰਕਾਰ ਹੈ, ਦੋ ਸਾਲ ਤੋਂ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੰਮਾਂ ਤੋਂ ਲੋਕ ਕਿੰਨੇ ਕੁ ਖੁਸ਼ ਨੇ ਔਰ ਕੀ ਹੁਣ ਉਹਨਾਂ ਵੱਡਾ ਮੈਂਡੇਟ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲੇਗਾ, ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਸਾਡੇ ਨਾਲ ਹਰ ਇੱਕ ਪਾਰਟੀ ਤੋਂ ਇਕੱਲੇ ਕਾਮਨ ਪੀਪਲ ਨਹੀਂ ਬਲਕਿ ਹਰ ਇੱਕ ਪਾਰਟੀ ਦੇ ਵਲੰਟੀਅਰ ਵੀ ਨੇ, ਚਾਹੇ ਉਹ ਕਾਂਗਰਸ ਦੀ ਗੱਲ ਕਰ ਲਈਏ, ਬੀਜੇਪੀ ਦੀ ਗੱਲ ਕਰ ਲਈਏ ਜਾਂ ਫਿਰ ਕਿਸਾਨਾਂ ਦੀ ਵੀ ਨਾਲ ਨਾਲ ਗੱਲ ਕਰ ਲਈਏ ਔਰ ਆਮ ਆਦਮੀ ਪਾਰਟੀ, ਇਸ ਤੋਂ ਇਲਾਵਾ ਬੀਐਸਪੀ ਹੈ, ਸ਼੍ਰੋਮਣੀ ਅਕਾਲੀ ਦਲ। ਅਸੀਂ ਇੱਕ ਇੱਕ ਕਰਕੇ ਸਾਰੇ ਕੋਲ ਜਾਵਾਂਗੇ, ਲੋਕਾਂ ਨਾਲ ਗੱਲਬਾਤ ਕਰਦੇ ਕਿ ਆਖਿਰ ਹੁਣ ਇਸ ਵਾਰ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ, ਲੋਕ ਕੀ ਸੋਚਦੇ ਨੇ ਔਰ ਮੌਜੂਦਾ ਐਮਪੀ, ਕਿਉਂਕਿ ਇੱਥੋਂ ਮਨੀਸ਼ ਤਿਵਾੜੀ ਜਿਹੜੇ ਨੇ ਐਮਪੀ ਰਹੇ ਨੇ, ਇਸ ਤੋਂ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸੀ, ਲੋਕ ਕੀ ਸੋਚਦੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਗੁਰਪ੍ਰੀਤ ਜੀ।
ਧੰਨਵਾਦ ਜੀ ਪ੍ਰਿਯੰਕਾ ਜੀ, ਬਹੁਤ ਬਹੁਤ ਤੁਹਾਡਾ ਇੱਥੇ ਪਹੁੰਚਣ ਤੇ।
ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਇਸੇ ਕਰਕੇ ਆਈ ਹਾਂ ਕਿਉਂਕਿ ਮੌਜੂਦਾ ਕਾਂਗਰਸ ਪਾਰਟੀ ਤੋਂ ਮਨੀਸ਼ ਤਿਵਾੜੀ ਰਹੇ, ਉਸ ਤੋਂ ਪਹਿਲਾਂ ਪ੍ਰੋਫੈਸਰ ਰਹੇ ਸੀਗੇ। ਸੋ ਹੁਣ ਜਿਹੜੇ ਮੌਜੂਦਾ ਐਮਪੀ ਸੀ ਉਹਨਾਂ ਦੇ ਰਿਪੋਰਟ ਕਾਰਡ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਦਾ ਰਿਪੋਰਟ ਕਾਰਡ ਤਾਂ ਲੋਕ ਤੁਹਾਨੂੰ ਦੱਸ ਸਕਦੇ ਆ, ਤੁਸੀਂ ਖੁਦ ਇੱਥੋਂ ਬਿਲੋਂਗ ਕਰਦੇ ਆ। ਉਹ ਆਏ ਹੀ ਨਹੀਂ, ਕਿਸੇ ਨੂੰ ਦਿਖੇ ਹੀ ਨਹੀਂ। ਪੰਜ ਸਾਲ ਜਿਹੜੇ ਤਿਵਾੜੀ ਸਾਹਿਬ ਇੱਥੇ ਰਹੇ ਨੇ, ਉਹ ਕਿਸੇ ਦੇ ਕੋਲ ਆਏ ਨਹੀਂ। ਆਪਣੇ ਸਾਬਕਾ ਵਿਧਾਇਕ ਤੋਂ ਇਲਾਵਾ ਕਿਸੇ ਨਾਲ ਉਹਨਾਂ ਲੋਕਾਂ ਦੇ ਵਿੱਚ ਕੋਈ ਬਿਲਕੁਲ ਸੰਬੰਧ ਨਹੀਂ, ਕਿਸੇ ਕੋਈ ਭਾਈਚਾਰਾ ਉਹਨਾਂ ਦਾ ਇੱਥੇ ਕੁਝ ਨਹੀਂ ਹੈ। ਉਹ ਤਾਂ ਸਿਰਫ ਦੇਖੋ ਇਹਨਾਂ ਦੀ ਟ੍ਰੈਂਡ ਹੈ ਕਾਂਗਰਸ ਵਾਲਿਆਂ ਦਾ। ਦੋ ਹਜ਼ਾਰ ਨੌ 'ਚ ਜਿਹਨੂੰ ਲੜਾਇਆ, ਬਿੱਟੂ ਜੀ ਨੂੰ ਜਿਤਾਇਆ, ਲੁਧਿਆਣੇ ਭੇਜਤਾ। ਚੌਦਾਂ ਦੇ ਵਿੱਚ ਅੰਬਿਕਾ ਸੋਨੀ ਭੇਜੀ, ਹਾਰ ਗਈ, ਵਾਪਸ ਚਲੀ ਗਈ। ਉੱਨੀ ਦੇ ਵਿੱਚ ਤਿਵਾੜੀ ਜੀ ਭੇਜੇ, ਜਿੱਤ ਗਏ, ਉਹ ਨਹੀਂ ਆਏ। ਆਈ ਵਾਰ ਬਦਲਦੇ। ਅਸੀਂ ਦੋ ਹਜ਼ਾਰ ਚੌਦਾਂ ਦੇ ਇੱਥੇ ਚੋਣ ਜਿੱਤੀ, ਪੰਜ ਸਾਲ ਲੋਕਾਂ ਦਾ ਵਿਸ਼ਵਾਸ ਵਿਸ਼ਵਾਸ ਜਿੱਤਿਆ। ਪੰਜ ਸਾਲ ਬਾਅਦ ਲੋਕਾਂ ਨੇ ਸਾਨੂੰ ਹਾਰ ਦਾ ਫਤਵਾ ਦਿੱਤਾ, ਅਸੀਂ ਸਵੀਕਾਰ ਲਿਆ। ਅਸੀਂ ਪੰਜ ਸਾਲ ਫਿਰ ਲੋਕਾਂ ਦੇ ਵਿੱਚ ਰਹੇ ਹਾਂ। ਜੋ ਮੁੱਦੇ, ਜੋ ਕੰਮ ਪ੍ਰੋਫੈਸਰ,
ਹਾਰ ਦਾ ਕੀ ਕਾਰਨ ਬਣੇ ਉਸ ਵਕਤ ਤੁਹਾਨੂੰ ਲੱਗਿਆ ਕਿ ਲੋਕਾਂ ਨੇ ਤੁਹਾਨੂੰ ਨਕਾਰਿਆ, ਕੀ ਕਾਰਨ ਸੀ?
ਦੇਖੋ ਅਸੀਂ ਬਲਾਚੌਰ ਚੋਂ ਜਿੱਤ ਕੇ ਗਏ ਸੀ, ਅੱਗੇ ਵਿਧਾਨ ਸਭਾ ਹਲਕੇ ਹੋਰ ਪੈਂਦੇ ਨੇ, ਕਈ ਹਲਕਿਆਂ ਦੇ ਆਪਣੇ ਆਪਣੇ ਮੁੱਦੇ ਹੁੰਦੇ ਨੇ, ਕਿਸੇ ਨਾ ਕਿਸੇ ਥੋੜੀ ਜਿਹੀ ਗੱਲ ਤੋਂ ਅਸੀਂ ਰਹਿ ਗਏ, ਪਰ ਅਸੀਂ ਹਾਰ ਅਸੀਂ ਉਹ ਕਰਕੇ ਪੰਜ ਸਾਲ ਫਿਰ ਦੁਬਾਰਾ ਫਿਰ ਹਾਰ ਕੇ ਵੀ ਲੋਕਾਂ 'ਚ ਰਹੇ। ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਬਲਾਚੌਰ ਦੇ ਕਿਸੇ ਵੀ ਕੋਈ ਪਿੰਡ ਐਸਾ ਨਹੀਂ ਹੋਣਾ ਜਿੱਥੇ ਅਸੀਂ ਐਦਾਂ ਕੋਈ ਕਹਿ ਨਹੀਂ ਸਕਦਾ ਬਾਂਹ ਖੜੀ ਕਰਕੇ ਵੀ ਅਸੀਂ ਉੱਥੇ ਨਹੀਂ ਗਏ।
ਅੱਛਾ, ਤੁਸੀਂ ਕਿੰਨਾ ਕੁ ਸੱਚ ਬੋਲ ਰਹੇ ਹੋ, ਤੁਹਾਡੀ ਗੱਲਾਂ 'ਚ ਕਿੰਨਾ ਦਮ ਹੈ? ਆਪਾਂ ਨਾਲ ਨਾਲ ਗੱਲ ਕਰਦੇ, ਤੁਸੀਂ ਮੇਰੇ ਨਾਲ ਹੀ ਆ ਜਾਓ। ਇਹ ਕਹਿ ਰਹੇ ਕਿ ਅਟੈਂਡੈਂਸ ਹੀ ਨਹੀਂ ਹੈਗੀ ਕਾਂਗਰਸ ਦੀ ਬਿਲਕੁਲ ਵੀ।
ਐਗਰੀਕਲਚਰ ਜਿਹੜੀ ਯੂਨੀਵਰਸਿਟੀ ਬੱਲੜ ਸੌਂਖੜੀ ਆ, ਉਹ ਇਹਨਾਂ ਨੂੰ ਪੁੱਛੋ ਕੌਣ ਲੈ ਕੇ ਆਇਆ। ਆਈਟੀਆਈ ਸਾਵੇ ਦੇ ਵਿੱਚ ਲੈ ਕੇ ਕੌਣ ਲੈ ਕੇ ਆਇਆ? ਮੈਨੂੰ ਇੱਕ ਕੰਮ ਗਿਣਾ ਦੇਣ ਇਹ ਚੰਦੂ ਮਾਜਰਾ ਸਾਹਿਬ ਦਾ, ਜਿਹੜਾ ਜਦੋਂ ਐਮਪੀ ਸੀਗੇ ਉਦੋਂ ਇੱਕ ਕੰਮ ਲੈ ਕੇ ਆਏ।
ਅਸੀਂ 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 ਇੱਥੇ ਜਿੰਨੇ ਵਿਕਾਸ ਕਰਾਏ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਹੋਏ। ਅਸੀਂ ਐਮਪੀ ਨੂੰ ਫੰਡ ਮਿਲਦਾ ਪੱਚੀ ਕਰੋੜ, ਅਸੀਂ ਇਹਨਾਂ ਦੇ ਬਿੱਟੂ ਜੀ ਦਾ ਵੀ ਢਾਈ ਕਰੋੜ ਰੁਪਏ ਛੱਡਿਆ ਵਾ, ਛੱਬੀ ਕਰੋੜ ਰੁਪਈਆ, ਸਾਢੇ ਛੱਬੀ ਕਰੋੜ ਰੁਪਈਆ ਅਸੀਂ ਵੀ ਲੋਕਾਂ ਦੇ ਵਿੱਚ ਵੰਡਿਆ। ਕੋਈ ਪਿੰਡਾਂ ਦੀਆਂ ਗ੍ਰਾਂਟਾਂ, ਇਹ ਖੁਦ ਸਰਪੰਚ ਰਹੇ ਨੇ, ਇਹ ਮੈਨੂੰ ਦੱਸ ਦੇਣ ਤਿਵਾੜੀ ਸਾਹਿਬ ਨੇ ਇਹਨਾਂ ਨੂੰ ਗ੍ਰਾਂਟ ਦਿੱਤੀ ਕੋਈ, ਜਿਹੜੇ ਇਹ ਦੱਸ ਦੇਣ। ਅਸੀਂ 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 ਮੈਂ ਮੈਂ
ਮੈਂ ਬਿਲਕੁਲ ਦਿੱਤੀ ਹੈ, ਦੋ ਲੱਖ ਰੁਪਇਆ ਮੇਰੇ ਸਕੂਲ ਨੂੰ ਦਿੱਤਾ। ਅੱਜ ਵੀ ਚਾਹੋ ਉੱਥੇ ਹੈਡਮਾਸਟਰ ਸਾਹਿਬ ਉਹਨਾਂ ਨੂੰ ਪੁੱਛੋ। ਇਹਨਾਂ ਨੇ ਗਲੀਆਂ ਨਾਲੀਆਂ ਦੇ ਸਿਵਾ ਕੁਝ ਨਹੀਂ ਕੀਤਾ। ਜਿਹੜੇ ਚੀਜ਼ ਸਾਡੇ ਹਲਕੇ ਨੂੰ ਚੀਜ਼ ਦੀ ਲੋੜ ਹੈ, ਉਹ ਚੀਜ਼ ਦੀ ਲੋੜ ਹੈ ਐਜੂਕੇਸ਼ਨ ਦੀ।
ਜਿਹੜੀ
ਬੱਚਿਆਂ ਨੂੰ ਲੁਧਿਆਣੇ ਸੀਗੀ ਜਾਂ ਚੰਡੀਗੜ੍ਹ ਸੀਗੀ, ਇੱਥੇ ਲਿਆ ਕੇ ਦਿੱਤੀ ਹੈ।
ਇਹ ਸਾਡੀਆਂ ਸਰਕਾਰਾਂ ਦੇ ਵੇਲੇ ਦੀਆਂ ਯੂਨੀਵਰਸਿਟੀਆਂ ਐ, ਅਪਗ੍ਰੇਡ ਕਰਨ ਤੋਂ ਬਾਅਦ ਸਾਡੀਆਂ ਸਰਕਾਰਾਂ ਵੇਲੇ ਦੀਆਂ ਯੂਨੀਵਰਸਿਟੀਆਂ ਨੂੰ ਆਪਣੀਆਂ ਗਿਣਾਈ ਜਾਂਦੇ ਆ।
ਕਿਹੜੀ ਕਿਹੜੀ ਮੈਨੂੰ ਇੱਕ ਗੱਲ ਦੱਸ ਦੇਣ, ਨਹੀਂ ਮੈਨੂੰ ਦੱਸ ਦੇਣ। ਆਹ ਲੋਕ ਖੜੇ ਆ, ਆਹ ਲੋਕ ਖੜੇ ਆ, ਸੁਣੋ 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 ਸੁਣੋ, ਮੇਰੀ ਇੱਕ ਗੱਲ ਇੱਕ ਗੱਲ ਸੁਣੋ ਪਹਿਲਾਂ, ਮੇਰੀ ਇੱਕ ਗੱਲ ਸੁਣੋ ਪਹਿਲਾਂ, ਇੱਕ ਗੱਲ ਸੁਣੋ।
ਇਹ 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 ਸਿਰਫ ਜਿਹੜੇ ਪਿਛਲੇ ਪੰਜ ਸਾਲ ਹੋਏ ਆ, ਜਿਹੜੇ
ਆਹ ਲੋਕ ਖੜੇ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਿਛਲੇ ਆ ਹੁਣ ਉਦਘਾਟਨ ਕਰਕੇ ਗਏ ਉਹਦਾ, ਉਹਨਾਂ ਨੂੰ ਪੁੱਛੋ ਕਿ ਉਹ ਨੀਂਹ ਪੱਥਰ ਕਿਹਨੇ ਰੱਖਿਆ ਸੀ ਔਰ ਕੌਣ ਲੈ ਕੇ ਆਇਆ ਸੀ, ਇਹਨਾਂ ਨੂੰ ਇਹ ਪੁੱਛੋ। ਉਹ ਲੈ ਕੇ ਆਏ ਸੀ ਤਿਵਾੜੀ ਸਾਹਿਬ, ਤਿਵਾੜੀ ਸਾਹਿਬ ਲੈ ਕੇ ਆਏ ਸੀ।
ਭੀਮਾ ਜੀ ਕਹਿੰਦੇ ਮੈਂ ਲੈ ਕੇ ਆਇਆ ਸੀ, ਭੀਮਾ ਜੀ ਵੀ ਕਹਿੰਦੇ ਮੈਂ ਲੈ ਕੇ ਕਹਿੰਦੇ ਮੈਂ ਲੈ ਕੇ ਆਇਆ ਸੀ, ਕਹਿੰਦੇ ਮੇਰੀ ਕਹਿੰਦੇ ਦਰਸ਼ਨ ਲਾਲ ਨੇ ਤਾਂ ਮੇਰੀ ਲੱਤ ਖਿੱਚੀ ਸੀ।
ਭੀਮਾ ਸਾਹਿਬ, ਦੇਖੋ ਭੀਮਾ ਵਰਕਰ ਸੀਗੇ, ਵਰਕਰ ਸੀਗੇ, ਅਸੀਂ ਕਹਿੰਦੇ ਕਿ ਅਸੀਂ ਲੈ ਕੇ ਆਏ ਹਾਂ, ਅਸੀਂ ਲੈ ਕੇ ਆਏ, ਅਸੀਂ ਲੈ ਕੇ ਆਏ।
ਭੀਮਾ ਜੀ ਕਹਿੰਦੇ ਮੈਂ ਲੈ ਕੇ ਆਇਆ ਸੀ, ਉਲਟਾ ਇਹਨਾਂ ਤਾਂ ਮੇਰੀ ਲੱਤਾਂ ਖਿੱਚੀਆਂ। ਭੀਮਾ ਜੀ ਨੇ ਪਰਸੋਂ ਐਲਾਨ ਕਰਤਾ ਚੰਦੂਮਾਜਰਾ ਸਾਹਿਬ ਦੀ ਸਪੋਰਟ ਦਾ, ਉਹ ਕਹਿੰਦੇ ਵੀ ਮੈਂ ਕੀ ਕੰਮ ਕੀਤੇ, ਇਹਨਾਂ ਨੇ ਕਿਆ ਕੀਤਾ?
ਮੈਨੂੰ ਇੱਕ ਮੈਨੂੰ
ਨਾਰਾਜ਼ਗੀ ਤਾਂ ਪਹਿਲਾਂ ਹੀ ਆਮ ਆਦਮੀ ਪਾਰਟੀ ਨਾਲ ਚੱਲ ਰਹੀ ਹੈ।
ਇਹਨਾਂ ਨੇ ਇਹਨਾਂ ਨੇ ਮੈਂ ਦੱਸ ਦਿੰਦਾ ਕੀ ਕੀਤਾ, ਮੈਂ ਦੱਸ ਦਿੰਦਾ ਇਹਨਾਂ ਨੇ ਕਿਆ ਕੀਤਾ।
ਪ੍ਰੋਫੈਸਰ ਸਾਹਿਬ ਦਾ ਇਹ ਦੱਸ ਦੇ ਬਈ, ਇੱਕ ਮਿੰਟ, ਇਹ ਦੱਸ ਦੇ, ਇਹ ਦੱਸ ਦੇ ਕਿ ਬਾਹਰ ਤੋਂ ਹੈ ਤਿਵਾੜੀ ਸਾਹਿਬ, ਬਾਹਰ ਤੋਂ ਸੀ।
ਇਹਨਾਂ ਨੇ ਪੰਜ ਸਾਲ ਲੋਕਾਂ ਪਰ ਝੂਠੇ ਪਰਚੇ ਕਰਾਏ, ਇਹਨਾਂ ਨੇ ਪੰਜ ਸਾਲ ਲੋਕਾਂ ਦੇ ਝੂਠੇ ਪਰਚੇ ਦਾ
ਇਹ ਦੱਸਦੇ ਆ ਕਿ ਤਿਵਾੜੀ ਸਾਹਿਬ ਬਾਹਰ ਤੋਂ ਸੀ, ਸਿੰਗਲਾ ਸਾਹਿਬ ਬਾਹਰ ਤੋਂ ਸੀ।
ਮੈਂ ਮੇਰੀ ਗੱਲ ਸੁਣ, ਤੁਹਾਡੀ ਦੋਨਾਂ ਦੀ ਵੀ ਗੱਲ ਹੈ।
ਮੇਰੀ ਗੱਲ ਸੁਣੋ, ਮਾੜੀ ਜਿਹੀ ਗੱਲ ਸੁਣੋ, ਇਹ ਕਹਿੰਦੇ ਸਿੰਗਲਾ ਸਾਹਿਬ ਬਾਹਰ ਤੋਂ ਸੀ।
ਤੁਸੀਂ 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 ਆਜੋ, ਸੇਠੀ ਜੀ ਵੀ ਨਾਲ ਹੈ। ਤੁਸੀਂ ਦਾਅਵਾ ਕਰ ਰਹੇ ਹੋ ਕਿ ਮਨੀਸ਼ ਤਿਵਾੜੀ ਜੀ ਲੈ ਕੇ ਆਈ ਸੀ, ਉਦਘਾਟਨ ਤਾਂ ਮੁੱਖ ਮੰਤਰੀ ਸਾਹਿਬ ਕਰਕੇ ਗਏ ਹੈ।
ਬਿਲਕੁਲ ਲੈ ਕੇ
ਬਿਲਕੁਲ ਉਦਘਾਟਨ ਕਰਕੇ ਕਿ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਮੇਰਾ ਕੁਐਸਚਨ ਹੈ ਕਿ ਪੰਜ ਪੰਜ ਸਾਲ ਦੇ ਵਿੱਚ ਦਸ ਦਸ ਕੰਮ ਗਿਣਾ ਦੇਣ ਕਿ ਇਹਨਾਂ ਨੇ ਦਸ ਦਸ ਕੰਮ ਕਿਹੜੇ ਕੀਤੇ ਨੇ।
ਸਿਰਫ ਇਹਨਾਂ ਦੇ ਕੋਲ ਇਹਨਾਂ ਦੇ ਕੋਲ ਉਦਘਾਟਨ ਹੀ ਉਦਘਾਟਨ ਕਰਨੇ ਦਾ ਹੀ ਹੈ ਇਹਨਾਂ ਦੇ ਕੋਲ ਉਦਘਾਟਨ।
ਸਿਰਫ ਉਦਘਾਟਨ ਨਹੀਂ, ਅਸੀਂ ਤਰਤਾਲੀ ਹਜ਼ਾਰ ਅਸੀਂ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ ਦੋ ਸਾਲ ਚ, ਦੋ ਸਾਲ ਚ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਆਪਾਂ, ਤਰਤਾਲੀ ਹਜ਼ਾਰ ਨੌਕਰੀ ਦਿੱਤੀ ਦੋ ਸਾਲ ਚ, ਦੋ ਸਾਲ ਦਿੱਤੀ ਹੈ।
ਹੁਣ ਮੈਂ ਆਪਣਾ ਦਿਖਾ ਦਿੰਦਾ, ਮੈਂ ਆਪਣਾ ਮੈਂ ਮੈਂ ਆਪਣਾ ਮੈਂ ਆਪਣਾ ਦੱਸ ਦਿੰਦਾ ਇਹਨਾਂ ਕੋਲ ਕੀ ਹੈ ਉਦਘਾਟਨ ਕਰਨੇ। ਮੇਰੇ ਪਿੰਡ ਅੱਜ ਚੱਲੋ, ਉੱਥੇ ਕੀ ਆ, ਸੜਕ ਚੌਧਰੀ ਦਰਸ਼ਨ ਲਾਲ ਵੇਲੇ ਦੀ ਬਣੀ ਹੋਈ ਹੈ।
ਇਹ ਤਿੰਨ ਹਜ਼ਾਰ ਦੱਸ ਦੇਵੇ ਤਿੰਨ ਹਜ਼ਾਰ ਦਿੱਤੀ ਹੋਵੇ ਇਹਨਾਂ ਨੇ।
ਉਹਦੇ ਚੌਧਰੀ ਦਰਸ਼ਨ ਲਾਲ ਵੇਲੇ ਦੀ, ਇੱਕ ਮਿੰਟ ਮੇਰੀ ਗੱਲ ਪੂਰੀ ਹੋਣ ਦਿਓ, ਤੁਸੀਂ ਕਰਿਓ। ਚੌਧਰੀ ਦਰਸ਼ਨ ਲਾਲ ਦੋ ਹਜ਼ਾਰ ਇੱਕੀ ਚ ਨੀਂਹ ਪੱਥਰ ਰੱਖ ਕੇ ਗਏ ਸੀ, ਮੰਡੀ ਬੋਰਡ ਤੋਂ ਕਢਵਾ ਲਓ, ਉਹ ਪੈਸਾ ਮਨਜ਼ੂਰ ਹੋ ਕੇ ਸੜਕ ਬਣੀ ਹੈ। ਉਹ ਕੀ ਹੈ, ਪੰਦਰਾਂ ਵੀਹ ਦਿਨ ਪਹਿਲਾਂ ਉਹ ਨੀਂਹ ਪੱਥਰ ਤੋੜ ਕੇ ਪਿੱਛੋਂ ਕੱਢ ਕੇ ਲੈ ਗਏ ਕਿ ਹੁਣ ਨਵਾਂ ਨੀਂਹ ਪੱਥਰ ਲਾਵਾਂਗੇ ਅਸੀਂ।
ਇਹ ਬਦਲਾਅ ਆਇਆ ਤਾਂ ਬਦਲਾਅ ਵਾਲੇ ਆ ਲੈ ਕੱਢ ਕੇ
ਇਹ ਬਦਲਾਅ ਇਹਨਾਂ ਦਾ, ਇਹ ਬਦਲਾਅ ਹੈ ਕਿਉਂਕਿ ਸਰਦਾਰ
ਇਸ ਮਾਮਲੇ 'ਚ ਮੈਨੂੰ ਲੱਗਦਾ ਤੁਸੀਂ ਦੋਵੇਂ ਇਕੱਠੇ ਹੀ ਹੋ।
ਨਹੀਂ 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 ਅਸੀਂ ਬਿਲਕੁਲ ਨਹੀਂ ਇਕੱਠੇ।
ਨਹੀਂ ਇਕੱਠੇ ਨਹੀਂ ਹੈਗੇ। ਇਕੱਠੇ ਨਹੀਂ ਹੈਗੇ। ਮੈਂ ਇਹਨਾਂ ਦੇ ਕੰਮ ਗਿਣਾਉਣਾ, ਮੈਂ ਇਹਨਾਂ ਦੇ ਉਹ ਮੈਂ
ਇਹ ਬਦਲਾਅ ਦੱਸਦੇ ਇਹਨਾਂ ਦਾ, ਇਹਨਾਂ ਦਾ ਬਦਲਾਅ ਦੱਸਦੇ ਆ, ਬਦਲਾਅ ਬਦਲਾਅ ਦੱਸਦੇ ਇਹਨਾਂ ਦਾ, ਇਹਨਾਂ ਦਾ ਬਦਲਾਅ ਦੱਸਦੇ ਆ।
ਪੰਜਾਬ ਲੈਵਲ ਤੋਂ ਇਕੱਠੇ ਨੇ, ਪਹਿਲਾਂ ਤੋਂ ਸੱਤਰ ਸਾਲ ਤੋਂ ਇਕੱਠੇ ਹੀ ਰਹੇ ਨੇ। ਇਹ ਸੱਤਰ ਸਾਲ ਮੈਨੂੰ ਲੱਗਦਾ ਇਹਨਾਂ ਤੋਂ ਤਰਤਾਲੀ ਹਜ਼ਾਰ ਨੌਕਰੀ ਸੱਤਰ ਸਾਲ 'ਚ ਨਹੀਂ ਗਿਣਾਉਣੀ, ਆਪਾਂ ਦੋ ਸਾਲ 'ਚ ਗਿਣਾਂਗੇ। ਤਰਤਾਲੀ ਹਜ਼ਾਰ ਦਿੱਤੀ, ਦੋ ਸਾਲ 'ਚ ਦਿੱਤੀ ਇਹਨਾਂ ਨੇ, ਹਲੇ ਤਿੰਨ ਸਾਲ ਪਏ ਨੇ, ਮੈਨੂੰ ਲੱਗਦਾ ਤਰਤਾਲੀ ਹਜ਼ਾਰ ਹੋਰ ਦੇਵਾਂਗੇ, ਠੋਕ ਵਜਾ ਕੇ ਕਹਿੰਦੇ ਆ।
ਢਾਈ ਸਾਲਾਂ 'ਚ ਇਹਨਾਂ ਨੇ ਕੁਝ ਨਹੀਂ ਕੀਤਾ ਸਵਾਏ ਰੇ ਸਵਾਏ ਰੇਤੇ ਦੇ, ਸਵਾਏ ਰੇ ਤਰਤਾਲੀ ਹਜ਼ਾਰ। ਸਾਡੇ ਆਲੇ ਦੁਆਲੇ ਭਾਈਚਾਰਾ ਖੜਾ, ਸਾਨੂੰ ਤਾਂ ਲੱਗਦਾ ਕਿਸੇ ਨੂੰ ਮਿਲੀ, ਕਿਹਨੂੰ ਦੇਤੀ ਹਵਾ 'ਚ ਦੇਤੀ ਸੀ
ਯੂਥ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅਸੀਂ ਇੱਕ ਮਿੰਟ, ਇੱਕ ਮਿੰਟ। ਹਾਂਜੀ, ਤੁਹਾਡੇ ਕੋਲ ਵੀ ਆਨੇ, ਯੂਥ ਵੀ ਇੱਥੇ ਹੀ ਹੈ। ਮੈਂ ਚਾਹੂੰਗੀ ਪਿੱਛੇ ਜਿਹੜੇ ਖੜੇ ਨੇ ਮੇਰੇ ਵੀਰ, ਆਪਾਂ ਉਹਨਾਂ ਨੂੰ ਪੁੱਛਾਂਗੇ ਵਨ। ਤੁਸੀਂ ਸਾਰੇ ਆਪਣੀ ਗੱਲ ਰੱਖ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਜਿਹੜੇ ਪਾਰਟੀ ਦੇ ਵਲੰਟੀਅਰ ਜਾਂ ਲੀਡਰ ਨੇ ਉਹ।
ਮੁੰਡਾ ਵੀ ਦੱਸ ਦਿਓ ਕਿਹਨੇ ਨੌਕਰੀ ਦਿੱਤੀ ਬਲਾਚੌਰ ਦੇ ਵਿੱਚ। ਇੱਕ ਵੀ ਇੱਕ ਵੀ ਗਿਣਾ ਦਿਓ, ਨਾ ਗਿਣਾਓ ਕਿਹਨੇ ਦਿੱਤੀ ਹੈ। ਕੋਈ ਕੋਈ ਨੌਕਰੀ ਨਹੀਂ ਮਿਲੀ ਹੈ, ਬਿਲਕੁਲ ਝੂਠ ਬੋਲਦੇ ਆ।
ਕੇ ਗਏ ਸੀਗੇ ਉਹ ਕੋਟਾ ਲਾ ਕੇ, ਉਹ ਨੌਕਰੀਆਂ ਮਿਲਣੀਆਂ ਸੀਗੀਆਂ, ਉਹ ਮਿਲਣੀਆਂ ਸੀਗੀਆਂ ਨੌਕਰੀਆਂ, ਠੀਕ ਹੈ ਨਾ, ਉਹ ਨੌਕਰੀਆਂ ਮਿਲਣੀਆਂ ਸੀਗੀਆਂ ਬਿਨਾਂ ਮਤਲਬ ਤੇ, ਬਿਨਾਂ ਮਤਲਬ ਤੇ।
ਜਦੋਂ ਚੰਨੀ ਚੰਨੀ ਸਾਹਿਬ ਨੇ ਜੇ ਚੰਨੀ ਸਾਹਿਬ ਨੇ ਕੰਮ ਕੀਤੇ ਹੁੰਦੇ, ਉਹ ਤੁਹਾਡੇ
ਇਹਨਾਂ ਦੇ ਕੋਲ ਸਿਰਫ ਰਾਜਨੀਤੀ, ਪਰਚਿਆਂ ਦੀ, ਦਰਖਾਸਤਾਂ ਦੀ ਰਾਜਨੀਤੀ ਹੈ।
ਅਸੀਂ ਸਾਰਿਆਂ ਦੀ ਗੱਲ ਰੱਖਣੀ,
ਕੋਲ ਹੈ।
ਨਹੀਂ, ਪੁੱਛ ਲਓ
ਆਪਾਂ ਸਾਰਿਆਂ ਦੀ ਗੱਲ ਰੱਖਣੀ, ਭਾਵੇਂ ਭਾਵੇਂ ਕਿਸੇ ਪਾਰਟੀ ਦੇ ਵਲੰਟੀਅਰ ਨੇ, ਭਾਵੇਂ ਆਮ ਲੋਕ ਨੇ, ਆਪਾਂ ਸਾਰਿਆਂ ਦੀ ਗੱਲ ਰੱਖਾਂਗੇ। ਹੁਣ ਇਹ ਸੇਠੀ ਮਾਹੀਪੁਰ ਨੇ ਆਪਾਂ। ਹਾਂਜੀ ਸੇਠੀ ਜੀ,
ਆਹ ਦੇਖੋ ਜੀ, ਇਹਨਾਂ ਨੂੰ ਬਿੱਲ ਦਿਖਾ ਦਿਓ ਇਹਨਾਂ ਕੱਲੇ ਕੱਲੇ ਨੂੰ, ਤੇ ਸੱਤ ਨੌਕਰੀਆਂ ਮੇਰੇ ਪਿੰਡ ਮਿਲੀਆਂ। ਨਹੀਂ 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 ਨਹੀਂ, ਕੋਈ ਸਿਫਾਰਿਸ਼ ਨਹੀਂ।
ਕਿੱਥੇ ਹੈ ਹਜ਼ਾਰ ਰੁਪਇਆ, ਕਿੱਥੇ ਹੈ ਹਜ਼ਾਰ ਰੁਪਇਆ? ਹਜ਼ਾਰ ਰੁਪਇਆ ਜਦੋਂ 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 ਲੱਗ ਜੂਗਾ, ਦੋ
ਦੇਵਾਂਗੇ।
ਕਦੋਂ ਦੇਵੋਗੇ?
ਮਹੀਨੇ ਰਹਿ ਜੂਗਾ, ਤਾਂ ਹਜ਼ਾਰ ਰੁਪਇਆ ਆ ਜੂਗਾ ਤੁਹਾਡਾ।
ਇੱਕ ਮਿੰਟ, ਇੱਕ ਮਿੰਟ।
ਭਗਵੰਤ ਸਿੰਘ ਮਾਨ ਨੇ ਹਰ ਰੋਜ਼ ਐਲਾਨ ਕਰਦਾ।
ਸਿੰਘ ਮਾਨ ਨੇ ਝੂਠ ਤੋਂ ਇਲਾਵਾ ਕੁਝ ਨਹੀਂ ਕੀਤਾ।
ਨਹੀਂ ਨਹੀਂ ਨਹੀਂ।
ਕਿਆ ਕੀਤਾ
ਬਲਾਚੌਰ 'ਚ ਤੁਸੀਂ ਰੇਤਾ ਢੋਣ ਤੋਂ ਇਲਾਵਾ ਕੁਝ ਨਹੀਂ ਕੀਤਾ।
ਤੁਹਾਡੇ ਕੋਲ?
ਪੰਜ ਸਾਲ ਦਰਸ਼ਨ ਲਾਲ ਮੰਗੂਪੁਰ ਨੇ ਝੂਠੇ ਪਰਚੇ, ਮਾਈਨਿੰਗ ਦੇ ਇਲਾਵਾ ਤੀਜੇ ਨੰਬਰ ਤੇ ਲੈ ਗਏ ਇਹਨਾਂ ਨੂੰ ਲੋਕ, ਤੀਜੇ ਨੰਬਰ ਤੇ ਲੈ ਗਏ ਲੋਕ ਇਹਨਾਂ ਨੂੰ। ਜਿਹੜਾ ਇਹਨਾਂ ਦੇ ਹਾਲਾਤ ਹੋਣਾ, ਇਹਨਾਂ ਨੇ ਚੌਥੇ ਨੰਬਰ ਤੇ ਆਣਾ।
ਸਵਾਲ ਇਹ ਹੈ ਕਿ ਇਹ ਤਮਾਮ, ਚਾਹੇ ਆਮ ਆਦਮੀ ਪਾਰਟੀ ਹੈ, ਉਸ ਤੋਂ ਇਲਾਵਾ ਕਾਂਗਰਸ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਤੁਸੀਂ ਪਹਿਲਾਂ ਬੀਜੇਪੀ ਚ ਸੀਗੇ।
ਭਗਵੰਤ ਮਾਨ ਨੇ ਪ੍ਰੈਕਟੀਕਲ ਕੰਮ ਕੀਤੇ, ਝੂਠਾ ਝੂਠ ਨੂੰ ਸੱਚ ਕਰਕੇ ਦੱਸਿਆ ਉਹਨੇ।
ਠੀਕ ਹੈ, ਠੀਕ ਹੈ। ਤੁਸੀਂ ਹਾਲਾਂਕਿ ਪਹਿਲਾਂ ਬੀਜੇਪੀ ਚ ਰਹੇ ਹੋ, ਹੁਣ ਤੁਸੀਂ ਬੀਜੇਪੀ ਦਾ ਹਿੱਸਾ ਨਹੀਂ ਹੋ। ਆਮ ਕਾਮਨ ਪਰਸਨ ਦੀ ਤਰ੍ਹਾਂ ਬਲਾਚੌਰ ਦਾ ਰਿਪੋਰਟ ਕਾਰਡ, ਐਮਪੀ ਦਾ ਰਿਪੋਰਟ ਕਾਰਡ ਪੁੱਛ ਰਹੇ ਹੋ, ਦੱਸੋ।
ਅ, ਪ੍ਰਿਯੰਕਾ ਜੀ, ਗੱਲ ਇਸ ਤਰ੍ਹਾਂ ਹੈ ਵੀ ਕਹਿੰਦੇ ਚੰਗੇ ਕੰਮ ਦੀ ਤਾਰੀਫ ਕਰਨੀ ਚਾਹੀਦੀ ਹੈ, ਮਾੜੇ ਕੰਮ ਦੀ ਨਿੰਦਿਆ ਕਰਨਾ ਚਾਹੀਦੀ ਹੈ। ਜਿੱਦਾਂ ਸਾਡੇ ਦੋਨੋਂ ਭਰਾ ਗੁਰਪ੍ਰੀਤ ਵੀ, ਦੀਪਾ ਸਰਪੰਚ ਵੀ, ਇਹ ਸਾਰੇ ਜਿੱਦਾਂ ਡਿਬੇਟ ਕਰਦੇ ਆ, ਕਿਸੇ ਵੀ ਸਰਕਾਰ ਨੇ ਜੇ ਕੋਈ ਕ- ਚੰਗਾ ਕੰਮ ਕੀਤਾ, ਆਪਣੇ ਲੋਕਾਂ ਦੇ ਫਾਇਦੇ ਲਈ ਹੁੰਦਾ। ਜਿੱਦਾਂ ਸੇਠੀ ਵੀਰ ਨੇ ਕਿਹਾ ਵੀ ਜ਼ੀਰੋ ਬਿੱਲ ਆ ਰਿਹਾ, ਤਾਂ ਜ਼ੀਰੋ ਬਿੱਲ ਸਾਰਿਆਂ ਦੇ ਆ ਰਹੇ ਆ, ਕਿਸੇ ਇਕੱਲੇ ਵਿਅਕਤੀ ਵਿਸ਼ੇਸ਼ ਦੇ ਨਹੀਂ ਆ ਰਹੇ। ਇਹਦੇ ਵਿੱਚ ਕਹਿਣ ਦਾ ਮਤਲਬ ਮੈਂ ਵੀ ਹੋ ਸਕਦਾ, ਆਪਣੇ ਸਾਰੇ ਜਿੰਨੇ ਵੀ ਬੰਦੇ ਹੈਗੇ ਆ, ਜੇ ਕਿਸੇ ਨੇ ਚੰਗਾ ਕੰਮ ਕੀਤਾ ਤਾਂ ਆਪਾਂ ਉਹਦੀ ਕਹਿੰਦਾ ਮੈਂ ਪ੍ਰੇਜ਼ ਕਰਨਾ ਚਾਹੀਦਾ। ਦੂਸਰੇ ਨੰਬਰ ਤੇ ਦੀਪੇ ਸਰਪੰਚ ਨੇ ਗੱਲ ਕੀਤੀ।
ਪਰ ਸਵਾਲ ਤੁਹਾਡੀ ਤੁਹਾਡੀ ਗੱਲ ਤੇ ਮੇਰਾ ਸਵਾਲ ਹੈ, ਆਮ ਆਦਮੀ ਪਾਰਟੀ ਨੂੰ ਸਵਾਲ ਹੈ, ਪੰਜਾਬ 'ਚ ਕਿੰਨੇ ਲੋਕਾਂ ਨੇ ਬਿਜਲੀ ਦਾ ਬਿੱਲ ਮਾਫ ਕਰਨ ਵਾਸਤੇ ਕਿਹਾ ਸੀ? ਕਿਸੇ ਦੀ ਡਿਮਾਂਡ ਹੈਗੀ ਸੀ ਪੰਜਾਬ 'ਚ?
ਨਹੀਂ ਨਹੀਂ, ਡਿਮਾਂਡ ਨਹੀਂ ਸੀਗੀ। ਦੇਖੋ, ਜਿਹੜੇ ਇੱਕ ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਅਕਸਰ ਅਕਾਲੀ ਦਲ ਕਾਂਗਰਸ ਵੀ ਕੁਝ ਚੀਜ਼ਾਂ ਦਿੰਦੇ ਰਹੇ, ਆਟਾ ਦਾਲ ਜੇ ਉਹ, ਪਰ ਸਾਡੇ ਵਾਲਿਆਂ ਨੇ ਕੋਈ ਉਹ ਨਹੀਂ ਕਰਿਆ ਹੈਗਾ, ਫਰਕ ਨਹੀਂ ਕਰਿਆ, ਸਭ ਨੂੰ ਇੱਕ ਬਰਾਬਰ ਰੱਖਿਆ, ਚਾਹੇ ਕੋਈ ਵੱਡਾ ਛੋਟਾ। ਉਹਨਾਂ ਨੇ ਕਿਹਾ ਤਿੰਨ ਸੌ ਯੂਨਿਟ ਫ੍ਰੀ ਦੇਵਾਂਗੇ, ਦਿੱਤੀ ਹੈ। ਜਿਹੜੇ ਹਜ਼ਾਰ ਦੀ ਗੱਲ ਕਰਦੇ ਨਾ, ਹਜ਼ਾਰ ਵੀ ਦੇਵਾਂਗੇ, ਜਲਦੀ ਆ ਜਾਣਾ ਉਹ ਵੀ। ਇਹ ਇਹਨਾਂ ਨੂੰ ਇਹ ਇਹ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਇੱਕ ਮਿੰਟ, ਇੱਕ ਮਿੰਟ, ਇੱਕ।
ਅਸੀਂ ਆਮ ਲੋਕਾਂ ਨੇ ਇਹ ਪੁੱਛਾਂਗੇ ਵੀ ਕੀ ਉਹਨਾਂ ਨੇ ਮੰਗ ਕੀਤੀ ਸੀ। ਆਮ ਲੋਕ ਵੀ ਇੱਥੇ ਹੈਗੇ ਨੇ। ਤੁਸੀਂ ਡਿਮਾਂਡ ਕੀਤੀ ਸੀ ਵੀ ਸਾਨੂੰ ਫ੍ਰੀ ਬਿਜਲੀ ਚਾਹੀਦੀ?
ਨਹੀਂ ਜੀ, ਅਸੀਂ ਕੋਈ ਨਾ ਜੀ ਨਾ।
ਤੁਸੀਂ ਕੀਤੀ ਸੀ? ਤੁਸੀਂ ਕੀਤੀ ਸੀ?
ਨਹੀਂ ਨਹੀਂ ਮਿਲੂ ਨਹੀਂ।
ਤੁਸੀਂ ਤਾਂ ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਦੇ ਹੋ। ਖੈਰ, ਅਸੀਂ ਆਮ ਲੋਕਾਂ ਨੂੰ ਇਸੇ ਵਾਸਤੇ ਪੁੱਛ ਰਹੇ ਹਾਂ। ਹਾਂਜੀ।
ਇਹਦੇ ਗੱਲ ਬਿਜਲੀ ਬੋਰਡ ਬੰਦ ਹੋਣ ਦੀ ਕਗਾਰ ਤੇ ਆ ਇਹਨਾਂ ਦੇ ਮੁਫਤ ਦੇ ਚੱਕਰ 'ਚ। ਇਹ ਇਹ ਨਹੀਂ ਸੋਚਦੇ ਬਿਜਲੀ ਆਂਦੀ ਨਹੀਂ, ਜਦ ਆਉਂਗੀ ਤਾਂ ਆਉਂਗੀ ਤਾਂ ਤਾਂ
ਪੁੱਛੋ। ਇੱਕ ਮਿੰਟ, ਇੱਕ ਮਿੰਟ, ਮੈਂ ਜਵਾਬ ਸੇਠੀ ਜੀ, ਸੇਠੀ ਜੀ ਜਵਾਬ ਦਿੰਦਾ, ਜਵਾਬ ਦਿੰਦਾ।
ਹੈਲਦੀ, ਮੈਂ ਚਾਹੂੰਗੀ ਹੈਲਦੀ ਡਿਬੇਟ ਕਰੋ, ਹੈਲਦੀ ਡਿਬੇਟ।
ਜਵਾਬ ਦਊਂਗਾ। ਕਿਸਾਨ ਖੜੇ ਆ। ਇੱਕ ਮਿੰਟ ਵੀਰੇ, ਇੱਕ ਮਿੰਟ।
ਕੈਮਰਾ ਫੇਸ ਕਰੋ।
ਯਾਰ, ਆਰਾਮ ਨਾਲ ਗੱਲ ਸੁਣੂਗੇ। ਅਸੀਂ ਭਾਜੀ ਇੱਕ ਮਿੰਟ, ਅਸੀਂ ਸਾਰੇ ਮੇਰੇ ਖਿਆਲ 'ਚ ਨੱਬੇ ਪਰਸੈਂਟ ਕਿਸਾਨ ਖੜੇ ਆ। ਇੱਕ ਮਿੰਟ ਯਾਰ, ਇੱਕ ਮਿੰਟ।
ਥਰਮਲ ਪਲਾਂਟ ਆਪਾਂ ਖਰੀਦ ਕੇ ਦਿੱਤਾ ਹੈ।
ਓਏ ਬਿਜਲੀ ਦੇ ਬਿਨਾਂ ਦੱਸ ਦੋ ਕੁਝ ਇਹਨਾਂ ਨੂੰ। ਇੱਕ ਮਿੰਟ ਯਾਰ, ਇੱਕ ਇੱਕ ਮਿੰਟ, ਮੈਂ ਉਹੀ ਗੱਲ ਕਰ ਰਿਹਾ ਮੈਂ।
ਲਾਈਟ ਤਾਂ ਆਂਦੀ ਨਹੀਂ ਹੈ।
ਇੱਕ ਮਿੰਟ ਯਾਰ, ਉਹੀ ਗੱਲ। ਨੱਬੇ ਪਰਸੈਂਟ, ਨੱਬੇ ਪਰਸੈਂਟ, ਇੱਕ ਮਿੰਟ ਯਾਰ, ਨੱਬੇ ਪਰਸੈਂਟ ਕਿਸਾਨ ਖੜੇ ਆ। ਮੈਨੂੰ ਇੱਕ ਕਿਸਾਨ ਕਹਿ ਦੇਵੇ ਹੱਥ ਖੜਾ ਕਰਕੇ ਕਿ ਇੱਕ ਦਿਨ ਦੇ ਵਿੱਚ ਇੱਕ ਕਿੱਲਾ ਪਾਣੀ ਦਾ ਭਰ ਜਾਂਦਾ। ਇੱਕ ਕਿਸਾਨ ਕਹਵੇ, ਕਹਵੇ ਇਹਨਾਂ ਦੇ, ਇਹ ਵੀ ਕਿਸਾਨ ਨੇ, ਇਹਨਾਂ ਨੂੰ ਪੁੱਛੋ ਲਾਈਟ ਆਂਦੀ?
ਮੰਡ ਦੇ ਵਿੱਚ ਜਾ ਕੇ ਦੇਖ ਲਓ, ਸਭ ਨੇ ਸੋਲਰ ਮੋਟਰਾਂ ਲਵਾਤੀਆਂ।
ਕਿਉਂਕਿ ਲਾਈਟ
ਜੇ ਲਾਈਟ ਹੋਊਗੀ ਤਾਂ ਅਸੀਂ ਆਪਣੀ ਜ਼ਮੀਨ ਨੂੰ ਪਾਲਾਂਗੇ।
ਤਿਆਰ ਆ।
ਮੈਂ ਛੋਟੀ ਜਿਹੀ ਐਗਜ਼ਾਮਪਲ ਦੰਦਾ, ਸਾਡੇ ਉਰੇ ਹੋਇਆ, ਮੈਂ ਮੈਂ ਤੁਹਾਨੂੰ ਹੁਣ ਨਾਮ ਨਹੀਂ ਲੈਣਾ, ਮੁੰਡੇ ਨੇ ਟਿੱਪਰ ਦਾ ਜੈਕ ਚੱਕਿਆ, ਉੱਪਰ ਤਾਰਾਂ ਲੱਗ ਗਈਆਂ। ਉਹ ਪਿੱਛੋਂ ਭੱਜਿਆ ਮਾਲਕ ਦੌੜ ਤੇ ਵੀ ਉੱਪਰ ਤਾਰਾਂ ਲੱਗ ਗਈਆਂ ਵੀ ਲੈ ਵੀ ਹੁਣ ਬਿਜਲੀ ਖਰਾ ਨੁਕਸਾਨ ਹੋ ਜਾਣਾ ਮੇਰਾ। ਜਦੋਂ ਦੇਖਿਆ ਵੀ ਤਾਰਾਂ ਨਾਲ ਕੁਝ ਨਹੀਂ ਹੋਇਆ, ਥੱਲੇ ਆ ਗਿਆ ਟਿੱਪਰ, ਤਾਂ ਉਹਨੇ ਇੱਕੋ ਗੱਲ ਕਹੀ, ਕਹਿੰਦਾ ਸ਼ੁਕਰ ਹੈ ਭਗਵੰਤ ਮਾਨ ਸੀ, ਕਹਿੰਦੇ ਬਾਦਲ ਹੁੰਦੇ ਚੌਵੀ ਘੰਟੇ ਆਣੇ, ਕਹਿੰਦਾ ਅਸੀਂ ਮਰ ਗਏ ਸੀ, ਕਹਿੰਦਾ ਅਸੀਂ ਮਰ ਗਏ ਸੀ। ਕਹਿੰਦਾ ਇਹ ਅਸੀਂ ਚੌਵੀ ਘੰਟੇ ਬਿਜਲੀ
ਜਵਾਬ ਇਹਨਾਂ ਤੋਂ ਹੋਰ ਲੈਣਾ।
ਜਿੰਨੇ ਮਰਜ਼ੀ ਜਵਾਬ ਲਓ, ਜਿੰਨੇ ਜਵਾਬ ਸਾਡੇ ਕੋਲ ਆ ਤੁਹਾਡੇ ਕੋਲ ਹੈ ਨਹੀਂ ਇੰਨੇ ਜਵਾਬ। ਤਰਤਾਲੀ ਹਜ਼ਾਰ ਨੌਕਰੀ, ਤਰਤਾਲੀ ਹਜ਼ਾਰ ਨੌਕਰੀ, ਬਿਜਲੀ ਬਿੱਲ ਫ੍ਰੀ, ਤਰਤਾਲੀ ਹਜ਼ਾਰ ਜੌਬ, ਬਿਜਲੀ ਬਿੱਲ ਫ੍ਰੀ, ਮੁਹੱਲਾ ਕਲੀਨਿਕ, ਐਜੂਕੇਸ਼ਨ ਦੇ ਸਕੂਲ ਆਫ ਐਮੀਨੈਂਸ। ਤੁਸੀਂ ਦੱਸ ਦਿਓ।
ਮੇਰੀ ਗੱਲ ਸੁਣ ਲਓ, ਤੁਸੀਂ ਤੁਸੀਂ ਬਲਾਚੌਰ ਤੋਂ ਆਏ ਜਾਂ ਕਾਠਗੜ੍ਹ ਵੱਲੋਂ ਆਏ? ਮੈਨੂੰ ਇੱਕ ਗੱਲ ਦਾ ਜਵਾਬ ਦਿਓ ਪਹਿਲਾਂ। ਇੱਧਰੋਂ ਆਏ? ਇਹ ਮੇਰੇ ਖਿਆਲ ਸਾਲ ਡੇਢ ਸਾਲ ਹੋ ਗਿਆ ਹੜ੍ਹ ਆਏ ਨੂੰ। ਉਹ ਚਾਲਾਂ ਦੇ ਕੋਲ ਟੋਟਾ ਲੁੱਕ ਤਾਂ ਪਈ ਨਹੀਂ ਨਾ, ਤੂੰ ਇਹ ਨੌਕਰੀਆਂ ਦੱਸਦੇ ਫਿਰਦੇ ਆ। ਦੱਸੋ ਇਹਨਾਂ ਨੂੰ ਪੁੱਛ ਕੇ ਦੱਸੋ।
ਅੱਛਾ, ਮੇਰਾ ਇੱਕ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਪਾਂ ਇੱਥੇ ਐਮਪੀ ਰਿਪੋਰਟ ਕਾਰਡ, ਠੀਕ ਹੈ, ਵਿਧਾਨ ਸਭਾ ਚੋਣਾਂ ਹੋਈਆਂ, ਹੁਣ ਤੁਸੀਂ ਹੁਣ ਤੁਸੀਂ ਜਿਤਾ ਕੇ ਭੇਜ ਚੁੱਕੇ ਹੋ ਆਮ ਆਦਮੀ ਪਾਰਟੀ ਨੂੰ। ਆਪਾਂ ਪ੍ਰੋਫੈਸਰ ਚੰਦੂ ਮਾਜਰਾ ਜੀ ਪਹਿਲਾਂ ਰਹੇ ਨੇ, ਮਨੀਸ਼ ਤਿਵਾੜੀ ਜੀ ਰਹੇ ਨੇ, ਇਹ ਇੱਕ ਵਾਰ ਫਿਰ ਤੋਂ ਮੌਕਾ ਮੰਗ ਰਹੇ ਆਮ ਆਦਮੀ ਪਾਰਟੀ ਵਾਲੇ ਕਿ ਹੁਣ ਸਾਨੂੰ ਐਮਪੀ ਵਾਸਤੇ ਆਪਾਂ
ਮੌਕਾ ਕਿਸ ਚੀਜ਼ ਦਾ ਕਾਠਗੜ੍ਹ?
ਮਨੀਸ਼ ਤਿਵਾੜੀ ਉਹਨਾਂ ਦੇ ਪੰਜ ਸਾਲ ਦੇ ਕਾਰਜਕਾਲ।
ਮੈਡਮ ਜੀ, ਇਹ ਜਿਹੜੇ ਮੇਰੇ ਭਰਾ ਜਿਹੜੇ ਮੇਰੇ ਭਰਾ ਆਪਸ ਵਿੱਚ ਹੀ ਲੜ ਰਹੇ ਆ, ਇਹਨਾਂ ਨੂੰ ਇਹ ਪੁੱਛੋ ਵੀ ਜਿਹੜੇ ਹਲਕੇ ਦੇ ਇਹ ਨੁਮਾਇੰਦਗੀ ਕਰਨ ਲਈ ਬੰਦਾ ਭੇਜ ਰਹੇ ਆ, ਕਿਸੇ ਦਾ ਲੋਕਲ ਹੈਗਾ? ਜਿਹੜੇ ਕਹਿੰਦੇ ਆ ਕੋਈ ਗਵਾਲੀਅਰ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਸੰਗਰੂਰ ਤੋਂ ਆਇਆ। ਬਈ ਬਲਾਚੌਰ ਹਲਕੇ ਦੀਆਂ ਸਮੱਸਿਆਵਾਂ ਦਾ ਬਲਾਚੌਰ ਦਾ ਰਹਿਣ ਵਾਲਾ ਦੇਖ ਸਕਦਾ ਨਾ। ਬਲਾਚੌਰ ਹਲਕੇ ਦੀਆਂ, ਅਨੰਦਪੁਰ ਸਾਹਿਬ ਹਲਕੇ ਦੀਆਂ ਕਿਹੜੀਆਂ ਮੰਗਾਂ ਆ, ਕਿਹੜੀਆਂ ਚੀਜ਼ਾਂ ਦੀ ਇੱਥੇ ਲੋੜ ਆ, ਉਹ ਤਾਂ ਜਿਹੜਾ ਇਸ ਹਲਕੇ ਦਾ ਵਸਨੀਕ ਆ ਉਹ ਕਰੂਗਾ। ਜਿਹੜਾ ਸੰਗਰੂਰ ਤੋਂ ਆਇਆ ਆ ਕੇ ਇੱਥੇ ਟਾਹਰਾਂ ਮਾਰਦਾ ਮੈਂ ਆਹ ਕੀਤਾ, ਏਮਜ ਬਣਾਇਆ। ਬਈ ਜੇ ਤੂੰ ਏਮਜ ਬਣਾਇਆ ਸੀ ਵੀ ਸੰਗਰੂਰ ਹੀ ਜਿੱਤਦਾ ਦੁਬਾਰਾ, ਉੱਥੇ ਕਿਉਂ ਨਹੀਂ ਲੜਿਆ?
ਤੇ ਕੋਈ ਪਟਿਆਲੇ ਤੋਂ ਆਇਆ, ਕੋਈ ਗਵਾਲੀਅਰ ਤੋਂ ਆਇਆ। ਦੇਖੋ, ਲੋਕਾਂ ਨੂੰ ਮੈਂ ਅੱਜ ਦੀ ਦਿਨ ਦੇ ਵਿੱਚ ਇਹ ਅਪੀਲ ਕਰੂੰਗਾ ਲੋਕਾਂ ਨੂੰ ਕਿ ਇਹ ਅਨੰਦਪੁਰ ਸਾਹਿਬ ਹਲਕਾ ਇੱਕ ਪਵਿੱਤਰ ਹਲਕਾ ਆ। ਇੱਥੋਂ ਦੇ ਵਸਨੀਕ ਜਿਹੜੇ ਜਾਤ ਪਾਤ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਲ ਉਮੀਦਵਾਰ ਨੂੰ ਪਹਿਲ ਦੇਣ ਤਾਂ ਹਲਕੇ ਦਾ ਭਲਾ ਹੋ ਸਕਦਾ, ਨਹੀਂ ਲੁੱਟ ਕੇ ਲੈ ਜਾਣਗੇ ਜਿੱਦਾਂ ਅੱਗੇ ਲੈ ਗਏ।
ਆ ਵੀ ਤੁਹਾਡੀ ਗੱਲ ਠੀਕ ਹੈ। ਰਕੇਸ਼ ਜੀ, ਤੁਸੀਂ ਵੀ ਪਹੁੰਚੋ ਇੱਥੇ, ਹੁਣ ਤੁਸੀਂ ਕਾਫੀ ਐਕਟਿਵ ਦਿਖਦੇ ਹੋ ਪੂਰੇ ਹਲਕੇ ਦੇ ਵਿੱਚ। ਅਨੰਦਪੁਰ ਸਾਹਿਬ ਦੇ ਵਿੱਚ ਮੈਂ ਬੜੇ ਲੋਕ ਮੇਰੇ ਨਾਲ ਵੀ ਗੱਲ ਕੀਤੀ, ਕਹਿੰਦੇ ਤਿੰਨ ਤੋਂ ਚਾਰ ਲੱਖ ਵੋਟ ਕਾਸਟ ਵੋਟ, ਯਾਨੀ ਕਿ ਮੈਂ ਕਮਿਊਨਿਟੀ ਦੀ ਗੱਲ ਕਰਾਂ ਕਿ ਗੁੱਜਰ ਵੋਟ ਹੈ, ਔਰ ਡਿਮਾਂਡ ਹਮੇਸ਼ਾ ਹਰ ਵਾਰ ਜਦੋਂ ਇਲੈਕਸ਼ਨ ਈਅਰ ਹੁੰਦਾ ਉਦੋਂ ਹੀ ਕਿਉਂ ਹੁੰਦੀ ਹੈ? ਉਸ ਤੋਂ ਪਹਿਲਾਂ ਭਾਵੇਂ ਕੋਈ ਸਰਵਿਸ ਕਰ ਰਿਹਾ, ਭਾਵੇਂ ਕੋਈ ਸੋਸ਼ਲ ਸਰਵਿਸ ਕਰ ਰਿਹਾ, ਉਸ ਤੋਂ ਪਹਿਲਾਂ ਇਹ ਮੁੱਦਾ ਕਿਉਂ ਨਹੀਂ ਹੁੰਦਾ?
ਅ, ਪ੍ਰਿਯੰਕਾ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਜਿਹੜਾ welcome ਕਰਦੇ ਹਾਂ ਇਸ ਇਲਾਕੇ ਦੇ ਵਿੱਚ ਮਹਾਨ ਨਗਰ ਚ ਰੱਤੇਵਾਲ ਪਹੁੰਚਣ ਤੇ। ਦੂਸਰੀ ਗੱਲ ਹੈ, ਮੈਂ ਚਾਹ ਮੇਰਾ ਨਾਮ ਚੌਧਰੀ ਰਕੇਸ਼ ਗੁਜਰ ਆ, ਮੈਂ also N R I, senior leader, ਸਮਾਜ ਸੇਵਕ ਸੋ ਸਮਾਜ ਸੁਧਾਰਕ। ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਵੀ ਜਿਹੜੇ ਐਮ ਐਮ ਪੀ ਹੈ, ਉਹਨਾਂ ਦੀ ਰਿਪੋਰਟ ਕਾਰਡ ਕਿਆ ਹੈ? ਦੇਖੋ, ਜੋ ਪਿੱਛੇ ਹੋ ਗਿਆ ਉਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੈ। ਅਸਲ ਵਿੱਚ ਇਹ ਗੱਲ ਹੈਗੀ ਬਈ ਇਹ ਜਿਹੜਾ ਐਮ ਪੀ ਦਾ ਇਲੈਕਸ਼ਨ ਹੈ, ਅਸੀਂ ਸਟੇਟ ਦੀ ਸਰਕਾਰ ਨਹੀਂ ਬਣਾਉਣ ਜਾ ਰਹੇ, ਅਸੀਂ ਸੈਂਟਰ ਦੀ ਸਰਕਾਰ ਬਣਾਉਣ ਜਾ ਰਹੇ, ਠੀਕ ਹੈ। ਸੈਂਟਰ ਦੀਆਂ ਇੱਥੋਂ ਰਿਪੋਰਟ ਕਾਰਡ ਦਾ ਪਤਾ ਲੱਗ ਜਾਂਦਾ ਹੈਗਾ। ਜਿਸ ਵੇਲੇ ਆਮ ਆਦਮੀ ਪਾਰਟੀ ਨੇ ਜਿਹੜੀ ਹੈਗੀ ਕਮਾਂਡ ਸੰਭਾਲੀ ਸੀ, ਉਸ ਵੇਲੇ ਇਸ ਪੰਜਾਬ ਦੇ ਉੱਤੇ ਦੋ ਲੱਖ ਤਿਹੱਤਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਸੀਗਾ। ਇਸ ਵੇਲੇ ਤਿੰਨ ਸੌ ਪੰਤਾਲੀ ਤਿੰਨ ਲੱਖ ਪੰਤਾਲੀ ਹਜ਼ਾਰ ਕਰਜ਼ਾ। ਇਹ ਹੁਣ ਸਾਰੇ ਅੰਦਾਜ਼ਾ ਆਪਣੇ ਆਪ ਲਾ ਲਓ। ਦੇਸ਼ ਦੇ ਉੱਤੇ ਪੈਂਹਠ ਪੈਂਹਠ ਸਾਲਾਂ ਦੇ ਵਿੱਚ, ਜਿਹੜੇ ਮੋਦੀ ਦੇ ਜਿਹੜੇ ਦਸ ਸਾਲ ਛੱਡ ਦਈਏ, ਪੈਂਹਠ ਸਾਲਾਂ ਦੇ ਵਿੱਚ ਇਸ ਦੇਸ਼ ਦੇ ਵਿੱਚ ਪਚਵੰਜਾ ਲੱਖ ਕਰੋੜ ਰੁਪਏ ਦਾ ਕਰਜ਼ਾ ਸੀਗਾ। ਅੱਜ ਦਸਾਂ ਸਾਲਾਂ ਦੇ ਵਿੱਚ ਵੱਧ ਕੇ ਦੋ ਸੌ ਪੈਂਤੀ ਲੱਖ ਕਰੋੜ ਕਬਜ਼ਾ ਹੋ ਗਿਆ, ਕਰਜ਼ਾ ਹੋ ਗਿਆ। ਜਿਹੜੇ ਜਿਹੜੀਆਂ ਮੈਂ ਪਾਰਟੀਆਂ ਕਹਿੰਦੇ ਆ, ਆਹ ਦੇਖ ਲਓ ਵਿਕਾਸ ਹੋ ਰਿਹਾ, ਆਹ ਦੇਖ ਲਓ ਵਿਕਾਸ ਹੋ ਰਿਹਾ ਹੈਗਾ। ਔਰ ਵਿਕਾਸ ਦਾ ਜਿਹੜਾ ਹੈਗਾ ਪੈਮਾਨਾ ਇਹ ਹੈ ਵੀ ਅੱਜ ਤੋਂ ਜਿਹੜੀ ਦਸ ਸਾਲ ਪਹਿਲੇ ਜਿਹੜੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਵੀਹ ਰੁਪਏ ਕਿਲੋ ਸੀ, ਅੱਜ ਸੱਤਰ ਰੁਪਏ ਕਿਲੋ ਜਿਹੜੀਆਂ ਹੈਗੀਆਂ ਚੀਜ਼ਾਂ ਹੋ ਗਈਆਂ ਹੈਗੀਆਂ। ਇਹ ਵਿਕਾਸ ਦਾ ਆਲਮ ਹੈ। ਅਗਲੀ ਗੱਲ ਇਹ ਦੇਖ ਲਓ, ਜਿਹੜੇ ਜਿਹੜੀਆਂ ਪਾਰਟੀਆਂ ਹੈਗੀਆਂ ਕੁੱਕੜਾਂ ਮੰਗਣ ਲੜਦੀਆਂ ਹੈਗੀਆਂ, ਠੀਕ ਹੈ। ਮੈਂ ਵੀ ਮੈਂ ਵੀ ਮੈਂ ਵੀ ਮੈਂ ਵੀ ਕਿਸੇ ਮੈਂ ਵੀ ਕਿਸੇ ਪਾਰਟੀ ਦਾ ਹਿੱਸਾ ਰਿਹਾ, ਠੀਕ ਨਹੀਂ, ਜਵਾਬ ਲੈ ਲਿਆ ਉਹਨਾਂ ਕੋਲੋਂ। ਦੂਜੀ ਰਹੀ ਗੱਲ ਇਹ ਆ, ਜਿਹੜਾ ਜਿਹੜਾ ਇਲੈਕਸ਼ਨ ਹੈ, ਇਹ ਬੜਾ ਕਰੂਸ਼ੀਅਲ ਇਲੈਕਸ਼ਨ ਹੈਗਾ, ਕੋਈ ਮੰਨੇ ਚਾਹੇ ਨਾ ਮੰਨੇ। ਮੇਰੇ ਹਿਸਾਬ ਦੇ ਨਾਲ ਇਹ ਡੈਮੋਕ੍ਰੇਸੀ ਦਾ ਆਖਰੀ ਇਲੈਕਸ਼ਨ ਹੈ, ਆਖਰੀ ਇਲੈਕਸ਼ਨ ਹੈ, ਕੋਈ ਮੰਨੇ ਚਾਹੇ ਨਾ ਮੰਨੇ।
ਤੁਸੀਂ ਪਿੰਡ ਪਿੰਡ ਕੈਂਪੇਨਿੰਗ ਕਰ ਰਹੇ ਹੋ ਔਰ ਤੁਹਾਡਾ ਮੁੱਦਾ ਵੀ ਇਹੀ ਹੈ ਕਿ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਸਭ ਤੋਂ ਵੱਧ ਗੁੱਜਰ ਵੋਟ ਹੈ। ਹੁਣ ਤੱਕ ਕਿਸੇ ਨੇ ਐਮਪੀ ਕੈਂਡੀਡੇਟ ਵਾਸਤੇ ਡਿਮਾਂਡ ਨਹੀਂ ਕੀਤੀ। ਪਾਵਰ ਦੇ ਵਿੱਚ ਹਲਕਾ ਬਲਾਚੌਰ ਦੇ ਵਿਧਾਇਕ ਨੇ ਔਰ ਡਿਪਟੀ ਸਪੀਕਰ ਵੀ ਨੇ, ਗੜਸ਼ੰਕਰ ਤੋਂ ਐਮਐਲਏ, ਆਪਾਂ ਉਹਨਾਂ ਨੂੰ ਵੀ ਸਵਾਲ ਕੀਤਾ ਸੀ, ਤੁਹਾਨੂੰ ਲੱਗਦਾ ਕਿ ਪਾਵਰ 'ਚ ਰਹਿ ਕੇ ਜੇ ਤੁਸੀਂ ਆਪਣੀ ਸਰਕਾਰ ਨੂੰ ਨਹੀਂ ਕਹਿ ਸਕਦੇ ਤਾਂ ਕਦੋਂ ਕਹੋਗੇ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ। ਆ ਸਾਡਾ ਜਿਹੜਾ ਹੈਗਾ ਸਲੋਗਨ ਅਸੀਂ ਪਿਛਲੇ ਜਿਹੜਾ ਹੈਗਾ, ਆ ਦੇਖ ਲਓ ਬਈ, ਦੱਸ ਦਿੰਦੇ ਹਾਂ। ਇਹ ਜਿਹੜਾ ਸਾਡਾ ਜਿਹੜਾ ਹੈਗਾ ਸਲੋਗਨ, ਅਸੀਂ ਤਿੰਨ ਚਾਰ ਮਹੀਨੇ ਪਹਿਲਾਂ ਦਾ ਜਿਹੜਾ ਸਲੋਗਨ ਦਿੱਤਾ ਸੀਗਾ, ਔਰ ਹਰ ਇੱਕ ਪਾਰਟੀ ਤੋਂ, ਹਰ ਜਿਹੜੀ ਹੈਗੀ ਲੋਕਲ ਪਾਰਟੀ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਤੇ ਨੈਸ਼ਨਲ ਪਾਰਟੀ ਤੋਂ ਅਸੀਂ ਇਹ ਮੰਗ ਕੀਤੀ ਸੀਗੀ, ਔਰ ਇਹਦੇ ਵਿੱਚ ਲਿਖਿਆ ਵਾ ਹਾਂ ਵੀ ਲੋਕਲ ਉਮੀਦਵਾਰ ਦੇ ਸਨਮਾਨ 'ਚ ਗੁੱਜਰ ਸਮਾਜ ਮੈਦਾਨ 'ਚ, ਠੀਕ ਹੈ। ਇੱਕ ਗੱਲੋਂ ਤਾਂ ਇਹਨਾਂ ਦੇ ਨਾਲ ਜਿਹੜਾ ਬੀਐਸਪੀ ਨਾਲ ਅਸੀਂ ਸਹਿਮਤ ਆ ਵੀ ਇਹਨਾਂ ਨੇ ਲੋਕਲ ਜਿਹੜਾ ਹੈਗਾ ਕੈਂਡੀਡੇਟ ਦਿੱਤਾ ਹੈਗਾ। ਦੂਸਰੀ ਰਹੀ ਗੱਲ ਇਹ ਬਈ ਸਾਡੇ ਨੋ ਮੈਟਰ ਸਾਡੇ ਇਸ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਹੈਗੀ ਵੋਟ ਇੰਨੀ ਹੈਗੀ ਜਿੰਨੀ ਤੁਸੀਂ ਕਹਿ ਰਹੇ, ਠੀਕ ਨਹੀਂ ਹੈ। ਕੋਈ ਵੀ ਜਿਹੜੀ ਹੈਗੀ ਪਾਰਟੀ ਇਹ ਕਿਉਂ, ਜਦੋਂ ਕਿ ਹਰ ਇੱਕ ਪਾਰਟੀ ਦੇ ਏਜੰਡੇ ਵਿੱਚ ਹੈ ਜਿੰਨੀ ਜਿਹਦੀ ਸੰਖਿਆ ਭਾਰੀ ਉਨੀ ਉਹਦੀ ਹਿੱਸੇਦਾਰੀ। ਸੰਖਿਆ ਦੇ ਨਾਂ ਦੇ ਉੱਤੇ ਨਾ ਅੱਜ ਤੱਕ ਕੋਈ ਪਾਰਟੀ ਜਿਹੜੀ ਦੂਸਰੀ ਉਤਰੀ ਹੈ ਨਾ ਗਾਂਹ ਉਤਰਨਾ। ਮੁੱਖ ਦੀ ਗੱਲ ਇਹ ਮੁੱਖ ਦੀ ਗੱਲ ਇਹ ਹੈਗੀ ਵੀ ਦੇਖੋ ਅਸੀਂ ਜਿਹੜਾ ਹੈਗਾ ਅਸੀਂ ਆਪਣਾ ਜਿਹੜਾ ਹੈਗਾ ਅਜੇ ਵੀ ਸਾਡੀ ਮੈਕਸੀਮਮ ਕੋਸ਼ਿਸ਼ ਹੈ ਵੀ ਅਸੀਂ ਜਿਹੜਾ ਆਜ਼ਾਦ ਉਮੀਦਵਾਰ ਜਿਹੜਾ ਹੈਗਾ ਗੁੱਜਰ ਆਜ਼ਾਦ ਉਮੀਦਵਾਰ ਜਿਹੜਾ ਹੈਗਾ ਉਤਾਰਨ ਦੀ ਜਿਹੜੇ ਫਰਾਕ ਦੇ ਵਿੱਚ ਹੈਗੇ। ਬਾਕੀ ਨਹੀਂ, ਮੈਂ ਇੰਟਰਸਟ ਨਹੀਂ ਜੀ ਹੈਗੇ।
ਤੁਸੀਂ ਇੰਟਰਸਟਿਡ ਹੋ?
ਅਸੀਂ ਜਿਹੜੇ ਹੈਗੇ ਕੋਸ਼ਿਸ਼ ਕਰਦੇ, ਸਾਡੀ ਜਿਹੜੀ ਹੈਗੀ ਕਮੇਟੀ ਬਣੀ ਵੀ, ਕਮੇਟੀ ਨੇ ਲਾਸਟ ਫੈਸਲਾ ਕਰਨਾ। ਅਗਰ ਉਹ ਮੈਨੂੰ ਜਿਹੜੀ ਹੈਗੀ ਦੂਸਰੀ ਸੰਭਾਲਣਗੇ ਤਾਂ ਮੈਂ ਮੈਦਾਨ ਦੇ ਵਿੱਚ ਉਤਰਨ ਵਾਸਤੇ ਤਿਆਰ ਹੈਗਾ। ਗੁੱਜਰ ਗੁੱਜਰ ਸਮਾਜ ਵੱਲੋਂ ਪਹਿਲ ਪਹਿਲ ਗੁੱਜਰ, ਜਿਹੜਾ ਗੁੱਜਰ ਸਮਾਜ ਹੈ, ਮੈਂ ਇੱਕ ਗੱਲ ਹੋਰ ਕਲੀਅਰ ਕਰ ਦਵਾਂ, ਇਹ ਬੀਸੀ ਔਰ ਓਬੀਸੀ ਦਾ ਅੰਗ ਹੈ। ਸਾਡੇ ਗੁੱਜਰ ਸਮਾਜ ਦੀ ਵੋਟ ਤੁਸੀਂ ਆਲਰੇਡੀ ਦੱਸ ਦਿੱਤੀ, ਇੱਕ ਮਿੰਟ, ਸਾਢੇ ਤਿੰਨ ਸਾਢੇ ਤਿੰਨ ਸੌ ਜੇ ਤਿੰਨ ਸਾਢੇ ਤਿੰਨ ਲੱਖ ਹੈ। ਅਗਰ ਅਸੀਂ ਬੀਸੀ ਔਰ ਓਬੀਸੀ ਦੀ ਵੋਟ ਜਿਹਨੂੰ ਕੰਬਾਈਨ ਕਰਦੇ ਹੈ, ਇਹ ਪਚਵੰਜਾ ਪਰਸੈਂਟ ਤੋਂ ਉੱਪਰ ਹੋ ਜਾਂਦਾ ਹੈਗਾ। ਸੋ ਅਸੀਂ ਸਾਰੇ ਬੀਸੀ ਓਬੀਸੀ ਸਮਾਜ, ਦਲਿਤ ਸਮਾਜ, ਸਾਰੇ ਜਨਰਲ ਸਮਾਜਾਂ ਨੂੰ ਨਾਲ ਲੈ ਕੇ ਜਿਹੜਾ ਹੈਗਾ ਅਸੀਂ ਇਹ ਕਹਾਂਗੇ ਬਾਹਰਲਿਆਂ ਨੂੰ ਭਜਾਓ ਤੇ ਅੰਦਰਲਿਆਂ ਨੂੰ ਜਿਤਾਓ।
ਇਲਾਕੇ ਦੇ ਹੀ ਕੁਝ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ, ਮੈਂ ਤੁਹਾਡੇ ਕੋਲ ਹੀ ਆ ਰਹੀ ਹਾਂ, ਤੁਹਾਨੂੰ ਹੀ ਸਵਾਲ ਹੈ ਕਿਉਂਕਿ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਪੂਰਾ ਇਲਾਕਾ ਹੈ। ਸਭ ਤੋਂ ਵੱਡੀ ਗੱਲ ਸੀ ਕੰਢੀ ਨਹਿਰ ਦਾ ਕੰਮ ਕਰਾਉਣਾ ਸਭ ਤੋਂ ਵੱਡਾ ਮੁੱਦਾ ਰਿਹਾ। ਇਹ ਸਵਾਲ ਕਾਂਗਰਸ ਨੂੰ ਵੀ ਬਣਦਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਹਾਲਾਂਕਿ ਆਮ ਆਦਮੀ ਪਾਰਟੀ ਨੂੰ ਵੀ ਆਪਾਂ ਕਹਾਂਗੇ ਕਿ ਕੀ ਸ਼ੋਰਟੀ ਦਿੰਦੇ ਨੇ ਇਸ ਚੀਜ਼ ਵਾਸਤੇ। ਦੂਸਰਾ, ਅਵਾਰਾ ਪਸ਼ੂਆਂ ਤੋਂ ਹੁੰਦੇ ਫਸਲੀ ਉਜਾੜੇ ਦੀ ਰੋਕਥਾਮ ਦੇ ਵਾਸਤੇ ਕੀ ਪ੍ਰਬੰਧ ਹੋਣਗੇ? ਸਭ ਤੋਂ ਪਹਿਲਾਂ ਆਪਾਂ ਕੰਢੀ ਨਹਿਰ ਦੀ ਗੱਲ ਕਰਾਂਗੇ।
ਬਿਲਕੁਲ, ਅਗਰ ਸਾਡੇ ਸਿੰਗਲਾ ਸਾਹਿਬ ਜਿੱਤਦੇ ਆ, ਅਸੀਂ ਬਿਲਕੁਲ ਜ਼ੋਰ ਲਾਵਾਂਗੇ ਔਰ ਪੂਰਨ ਆਪਣੇ ਇਲਾਕੇ ਨੂੰ ਵਿਸ਼ਵਾਸ ਦਿਵਾਉਂਦੇ ਆ।
ਪਰ ਪਰ ਪਿਛਲੇ ਪੰਜ ਸਾਲ 'ਚ ਤੁਹਾਡੇ
ਪੰਜ ਸਾਲ ਪੰਜ ਸਾਲ ਇਹ ਇੱਕ ਮਿੰਟ ਇੱਕ ਮਿੰਟ, ਇਹਨਾਂ ਨੇ ਹੁਣ ਜਵਾਬ ਦੇ,
ਇਹਨਾਂ ਨੇ ਪਹਿਲਾਂ ਬਦਾਮ ਘੱਟ ਖਾਦੇ ਸੀ, ਬਦਾਮ ਘੱਟ ਖਾਦੇ ਤੇ ਪਹਿਲਾਂ। ਦੂਜੀ ਗੱਲ,
ਜਵਾਬ ਦਿੰਦੇ ਜਵਾਬ ਦਿੰਦੇ ਜਵਾਬ। ਇਹਨਾਂ ਨੇ ਕੀ ਕੀਤਾ ਸਾਡੇ, ਨਹੀਂ ਨਹੀਂ ਹੱਥ ਨਹੀਂ ਲਾਉਂਦੇ। ਇਹਨਾਂ ਨੇ ਕੰਡੇ ਨਾਲ ਨਹਿਰ ਬਿਲਕੁਲ ਹੋਈ ਸੀਗੀ ਉੱਪਰ ਉੱਪਰ, ਠੀਕ ਆ, ਇਹਨਾਂ ਨੇ ਪਾਈਪਾਂ 'ਚ ਪਾ ਕੇ ਲਿਆ ਕੇ ਥੱਲੇ ਛੱਡ ਦਿੱਤੀ, ਠੀਕ ਆ ਠੀਕ ਆ, ਇਹਨਾਂ ਨੇ ਪਾ ਕੇ ਛੱਡ ਦਿੱਤੀ ਪਹਿਲਾਂ, ਠੀਕ ਆ।
ਪਾਈਪ ਵੀ ਨਹੀਂ ਪਾ ਸਕੇ।
ਮੈਂ ਦੱਸ,
ਚੰਦੂ ਮਾਜਰਾ ਜੀ ਵੀ ਰਹੇ ਹੈ, ਉਹਨਾਂ ਵੇਲੇ ਵੀ
ਅਸੀਂ ਨਹਿਰ ਜਿਹੜੀ ਕੰਢੀ ਕਨਾਲ ਦੀ ਗੱਲ ਕਰਦੇ ਲੈ ਕੇ ਅਸੀਂ ਆਏ ਸੀ, ਜਦੋਂ ਬਣਨੀ ਸ਼ੁਰੂ ਹੋਈ ਇਹਨਾਂ ਨੇ ਵਿਰੋਧ ਕੀਤਾ ਲੋਕਾਂ ਨੇ, ਇਹਨਾਂ ਲੋਕਾਂ ਨੇ ਵਿਰੋਧ,
ਘਪਲਾ ਘਪਲਾ ਵੀ ਬਹੁਤ ਵੱਡਾ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲੱਗਾ।
ਉਹ ਰੁਕ ਗਈ, ਸਾਡੀ ਸਰਕਾਰ ਚਲੇ ਗਈ। ਦੁਬਾਰਾ ਇਹ ਆਏ, ਪੰਜ ਸਾਲ ਇਹ ਕੁਝ ਨਹੀਂ ਕਰ ਪਾਏ, ਇਹਨਾਂ ਨੇ ਕੋਈ ਨਹੀਂ ਚੱਲੀ। ਹੁਣ ਉਹ ਨਹਿਰ ਹਜੇ ਵੀ ਨਹੀਂ ਚੱਲੀ, ਥੈਰੇ ਥੈਰੇ ਟੁੱਟੀ ਪਈ ਹੈ, ਕੋਈ ਐ ਨਹੀਂ ਕਹਿ ਸਕਦਾ ਅਸੀਂ ਚਲਾਈ ਹੈ। ਅਸੀਂ ਜੋ ਕਰ ਗਏ, ਜੋ ਅਸੀਂ ਕਰ ਗਏ, ਇਹਨਾਂ ਤੋਂ ਕੁਝ ਨਹੀਂ ਹੋਇਆ।
ਬਿਲਕੁਲ ਚਲਾਈ ਹੈ ਨਹਿਰ, ਅੱਜ ਵੀ ਚੱਲਦਾ ਪਾਣੀ ਉਰੇ ਚੱਲਦਾ ਪਿਆ, ਉਰੇ ਚੱਲਦਾ ਪਿਆ ਪਾਣੀ।
ਇਹ ਜਿਹੜੀ ਜੰਗਲਾਂ ਦੇ ਜਿਹੜੇ ਪਸ਼ੂਆਂ ਦੇ
ਇਹਨਾਂ ਨੂੰ ਪੁੱਛੋ, ਆ ਸੇਠੀ ਜੀ ਹੈਗੇ, ਸੇਠੀ ਪਾਣੀ ਆਂਦਾ ਪਿੰਡ ਤੁਹਾਡੇ?
ਵਿਮਲ ਜੀ, ਵਿਮਲ ਜੀ ਤੋਂ ਵੀ ਸਵਾਲ ਲੈ ਲੈਣੇ। ਠੀਕ ਹੈ, ਠੀਕ ਹੈ ਵਿਮਲ ਜੀ, ਤੁਸੀਂ ਤੁਸੀਂ ਚੰਦੂ ਮਾਜਰਾ ਜੀ ਦੀ
ਮੈਡਮ ਜੀ ਆ ਪੁੱਛੋ, ਸੇਠੀ ਜੀ ਪਾਣੀ ਆਂਦਾ?
ਯਾਰ ਇੱਕ ਇਹ ਸੁਣ ਲਓ, ਸੁਣ ਲਓ ਕੀ ਕਹਿੰਦਾ।
ਅਵਾਰਾ ਪਸ਼ੂ, ਮੈਂ ਦੱਸਦਾ
ਦੇਖੋ ਮੈਡਮ ਜੀ, ਬੇਟਾ ਬਹੁਤ ਮੈਂ ਤਾਂ ਤੁਹਾਡਾ ਧੰਨਵਾਦੀ ਹਾਂ ਜਿਨ੍ਹਾਂ ਨੇ ਵੀ ਅਸੀਂ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਵਰਕਰ ਇਸ ਟਾਈਮ ਖੜੇ ਆ, ਆਪਣੀਆਂ ਆਪਣੀਆਂ ਉਪਲਬਧੀਆਂ ਜਿਹੜੀਆਂ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਬੀਐਸਪੀ ਹੈ। ਪਹਿਲੇ ਨੰਬਰ ਤਾਂ ਮੈਂ ਵੈਸੇ ਇਹ ਗੱਲ ਕਹੂੰਗਾ, ਜਿਹੜੀ ਅਸੀਂ ਇਹ ਗੱਲ ਕਹਿੰਦੇ ਆ ਲੋਕਲ ਸਾਡਾ ਕੈਂਡੀਡੇਟ ਚਾਹੀਦਾ। ਮੈਂ ਵੈਸੇ ਮੇਰੇ ਵੱਡੇ ਵੀਰ ਰਕੇਸ਼ ਜੀ ਖੜੇ ਆ, ਮੈਂ ਜ਼ਰੂਰ ਭਾਈ ਸਾਹਿਬ ਨੂੰ ਪੁੱਛਣਾ ਚਾਹੂੰਗਾ ਵੀ ਲੋਕਲ ਕੈਂਡੀਡੇਟ ਤੁਸੀਂ ਇੱਥੇ ਸਾਡੇ ਬਲਾਚੌਰ ਤੋਂ ਰਹੇ ਆ, ਵੀ ਸਾਨੂੰ ਲੋਕਲ ਹੋਣ ਦੇ ਨਾਤੇ ਲੋਕਾਂ ਨੇ ਕਿੰਨੀਆਂ ਕੁ ਵੋਟਾਂ ਪਾਈਆਂ। ਉਸ ਤੋਂ ਬਾਅਦ ਕੇਵਲ ਕਿਸ਼ਨ ਚੌਹਾਨ ਜੀ ਨੇ ਲੋਕਲ ਸਾਡੇ ਬੰਦੇ ਨੇ ਇਲੈਕਸ਼ਨ ਲੜਿਆ, ਵੀ ਕਿੰਨੀਆਂ ਕੁ ਸਾਨੂੰ ਲੋਕਲਾਂ ਨੇ ਵੋਟਾਂ ਪਾਤੀਆਂ। ਜੇ ਉਹ ਖੜੇ ਸੀਗੇ, ਚਾਹੇ ਤੁਸੀਂ ਖੜੇ ਸੀ, ਚਾਹੇ ਕੇਵਲ ਚੌਹਾਨ ਹੀ ਖੜੇ ਸੀਗੇ। ਜੇ ਐਮਐਲਏ ਵਾਸਤੇ ਜੇ ਆਪਾਂ ਗੁੱਜਰ ਭਾਈਚਾਰੇ ਦੀ ਗੱਲ ਕਰੀਏ ਵੀ ਸ਼ਿਵਰਾਮ ਸਿੰਘ ਚੌਹਾਨ ਵੀ, ਉਹ ਵੀ ਸਾਡੇ ਬੀਐਸਪੀ ਤੋਂ ਖੜੇ ਸੀ। ਮੈਂ ਕਹਿੰਦਾ ਵੀ ਉਸ ਟਾਈਮ ਗੁੱਜਰ ਭਾਈਚਾਰੇ ਨੇ ਸ਼ਿਵਰਾਮ ਚੌਹਾਨ ਜੀ ਨੂੰ ਵੀ ਵੋਟ ਸ਼ਾਇਦ ਦੋ ਹਜ਼ਾਰ ਵੋਟ ਪਾਈ ਹੋਊਗੀ, ਬਾਕੀ ਸਾਰੀ ਬੀਐਸਪੀ ਦੀ ਵੋਟ ਸੀ।
ਠੀਕ ਹੈ, ਠੀਕ ਹੈ ਵਿਮਲ ਜੀ,
ਠੀਕ ਹੈ ਜੀ, ਇੱਕ ਮਿੰਟ ਜੀ, ਇੱਕ ਮਿੰਟ।
ਹੁਣ ਜਿਹੜਾ
ਜਿਹੜੀਆਂ ਜਿਹੜੀਆਂ ਆਪਣਾ ਉਪਲਬਧੀਆਂ ਦੀ ਆਪਣੀ ਗੱਲ ਕਰਦੇ ਹਾਂ, ਤੁਸੀਂ ਸਾਰਿਆਂ ਦੀ ਗੱਲ ਸੁਣ ਲਈ ਹੈ। ਜਿਹੜੀ ਹੁਣ ਇਸ ਟਾਈਮ ਚੱਲ ਰਿਹਾ, ਪਹਿਲਾਂ ਟਿੱਪਰਾਂ ਦਾ ਬਹੁਤ ਰੌਲਾ ਪੈਂਦਾ ਬਈ ਜੀ ਆ ਰੇਤੇ ਦਾ ਰੌਲਾ ਪੈਂਦਾ, ਉਹ ਸਾਰਿਆਂ ਨੂੰ ਪਤਾ। ਇੱਥੇ ਮੇਰੇ ਹਿਸਾਬ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ ਹੈ, ਸਾਰਿਆਂ ਨੂੰ ਪਤਾ ਵੀ ਟਿੱਪਰ ਜਿਹੜੇ ਆ ਕਿਹਦੇ ਰਾਜ ਦੇ ਵਿੱਚ, ਕਿਹੜੇ ਰਾਜ ਦੇ ਵਿੱਚ ਯੂਨੀਅਨਾਂ ਬਣੀਆਂ, ਕਿਹੜੇ ਰਾਜ ਦੇ ਵਿੱਚ ਰੇਤਾ ਵਿਕ ਰਿਹਾ।
ਆਦਤ ਕਿਹਨੇ ਪਾਈ ਜੀ, ਪੁੱਛੋ ਜਰਾ। ਆ ਬਿਲਕੁਲ ਬਿਲਕੁਲ, ਆਦਤ ਕਿਹਨੇ ਪਾਈ? ਬਿਲਕੁਲ ਅਕਾਲੀ ਦਲ ਦੀ ਦੇਣ ਹੈ। ਬਲਾਚੌਰ ਚ ਮਾਈਨਿੰਗ ਦਾ ਪਤਾ
ਉਹਨਾਂ ਨੇ ਆਦਤ ਪਾਤੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇ ਉਹਨਾਂ ਨੇ ਆਦਤ ਪਾਤੀ, ਜੇ ਉਹਨਾਂ ਨੇ ਆਦਤ ਪਾਈ ਤਾਂ ਫਿਰ ਅਗਲੀ ਸਰਕਾਰ ਦਾ ਜ਼ਿੰਮੇਵਾਰੀ ਹੁੰਦੀ।
ਅਸੀਂ ਤਾਂ ਬਿਲਕੁਲ ਬੰਦ ਕਰਕੇ ਰੱਖਿਆ। ਪਰ ਇੱਕ ਸੁਣੋ ਸੁਣੋ, ਟਿੱਪਰ ਟਿੱਪਰ ਚੱਲੇ, ਟਿੱਪਰ, ਇੱਕ ਮਿੰਟ, ਉਰੇ ਟਿੱਪਰ
ਹੁਣ ਕਿੰਨਾ ਹੈ? ਹੁਣ ਕਿੰਨਾ?
ਮੈਡਮ ਜੀ,
ਹੁਣ ਕਿੰਨਾ? ਇੱਕ ਮਿੰਟ, ਹੁਣ ਕਿੰਨਾ ਹੈ?
ਟਿੱਪਰਾਂ ਵਾਲੇ ਨੂੰ ਬੁਲਾ ਲਓ।
ਕਾਂਗਰਸ ਵਾਲਾ
ਹੁਣ ਦਾ ਤੁਸੀਂ ਇਲਜ਼ਾਮ ਹੁਣ ਕਿੰਨਾ ਹੈ?
ਇੱਕ ਗੱਲ ਤਾਂ ਇੱਕ ਗੱਲ ਤਾਂ ਪੱਕੀ ਹੈ, ਗੱਲ ਕਰੀ ਟਿੱਪਰ, ਉਹਨਾਂ ਨੇ ਟਿੱਪਰ ਦੀ ਗੱਲ ਕੀਤੀ, ਉਹ ਨਾਲੇ ਮੰਨ ਗਏ, ਕਹਿੰਦੇ ਇਹਨਾਂ ਨੇ ਚਲਾਇਆ ਤਾਂ ਉਹ ਕਹਿੰਦੇ ਸਾਡੀ ਵਾਰੀ ਵੀ, ਦੋਏ ਮੰਨ ਗਏ। ਇਹ ਦੋ ਇਹਨਾਂ ਨੇ ਇਹ ਇਹ ਦੋਏ ਮੰਨ ਗਏ।
ਮੈਡਮ ਜੀ, ਕਾਂਗਰਸ ਵਾਲੇ ਕਹਿੰਦੇ ਆ ਆਦਤ ਕਿਹਨੇ ਪਾਈ?
ਇੱਕ ਮਿੰਟ, ਇੱਕ ਮਿੰਟ, ਟਿੱਪਰ ਪਹਿਲੇ ਆਦਤ ਨਹੀਂ ਨਹੀਂ ਆਦਤ ਖੁੱਲ ਸੁਣੋ, ਇੱਕ ਵੀ ਟਿੱਪਰ ਵਾਲਾ ਬੁਲਾ ਲਓ, ਇੱਕ ਵੀ ਇੱਕ ਵੀ ਟਿੱਪਰ ਵਾਲਾ ਬੁਲਾ ਲਓ, ਉਹ ਕਹਿ ਦੇਵੇ ਹੱਥ ਖੜਾ ਕਰਕੇ ਕਿ ਕਾਂਗਰਸ ਵੇਲੇ ਸਾਡੀ ਲੁੱਟ ਖਸੁੱਟ ਹੋਈ ਹੈ।
ਚੋਰ ਚੋਰ ਮਸੇਰੇ ਭਾਈ, ਆਦਤ ਉਹਨਾਂ ਨੇ ਪਾਈ, ਇਹਨਾਂ ਨੇ ਅੱਗੇ ਚਲਾਈ, ਅੱਗੇ ਚੱਲ ਰਹੀ ਆ।
ਇੱਕ ਕਹਿ ਦੇਵੇ, ਇੱਕ ਕਹਿ ਦੇਵੇ। ਇਹਨਾਂ ਵੇਲੇ ਪੁੱਛੋ, ਇਹਨਾਂ ਨੇ ਉਹ ਤੁਸੀਂ ਬਹੁਤ ਕਰਾਏ।
ਮੇਰੇ ਕੋਲ ਟਿੱਪਰ ਸੀ, ਮੇਰੇ ਕੋਲ ਟਿੱਪਰ ਸੀ ਯਾਰ। ਇੱਕ ਮਿੰਟ, ਇੱਕ ਮਿੰਟ, ਮੈਂ ਜਵਾਬ ਸੁਣ ਲੈ ਹੁਣ, ਫਿਰ ਜਵਾਬ ਸੁਣ ਲੈ।
ਸਾਡੇ ਕੋਲ ਟਿੱਪਰ ਹੈ, ਮੇਰੇ ਕੋਲ ਟਿੱਪਰ ਹੈਗਾ।
ਇੱਕ ਮਿੰਟ, ਇੱਕ ਮਿੰਟ, ਮੇਰੇ ਕੋਲ ਟਿੱਪਰ, ਇੱਕ ਮਿੰਟ ਯਾਰ, ਇਹਨਾਂ ਨੇ ਆਦਤ ਸੀ, ਇੱਕ ਮਿੰਟ ਯਾਰ, ਇੱਕ ਮਿੰਟ, ਆਦਤ ਆਦਤ ਦੀ ਗੱਲ ਕਰਦਾ ਨਾ, ਮੈਂ ਵਾਅਦਾ ਕਰਦਾ ਸੱਥ ਦੇ ਵਿੱਚ।
ਮੈਂ ਕਹਿੰਦਾ ਮੈਂ ਦੋ ਹਜ਼ਾਰ ਰੁਪਇਆ ਟਿੱਪਰ ਲਿਆ, ਦੋ ਹਜ਼ਾਰ।
ਇੱਕ ਮਿੰਟ ਯਾਰ, ਓਏ ਇੱਕ ਮਿੰਟ ਯਾਰ, ਮੈਂ ਦੱਸਦਾ ਯਾਰ, ਇੱਕ ਮਿੰਟ ਦੀਪੇ ਯਾਰ, ਗੱਲ ਪਹਿਲਾਂ ਗੱਲ ਸੁਣ ਲੈ,
ਕਿਸ ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਲਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਓਏ ਇੱਕ ਮਿੰਟ ਮੇਰੀ ਗੱਲ।
ਇਹਨਾਂ ਨੂੰ ਪੁੱਛੋ, ਅਸੀਂ ਨਾ ਲਈਏ, ਅਸੀਂ ਨਾ ਲਈਏ।
ਓ ਯਾਰ ਮੈਂ ਗੱਲ ਤਾਂ ਸੁਣ ਲੈ।
ਇਹਨਾਂ ਦੇ
ਅਜੇ ਮੰਗੂਪੁਰ ਨੇ ਲਏ ਆ, ਅਜੇ ਮੰਗੂਪੁਰ ਨੇ ਲਏ ਆ, ਅਜੇ ਮੰਗੂਪੁਰ ਨੇ ਲਏ ਆ,
ਇਹਨਾਂ ਦੇ ਬੰਦੇ ਕੌਣ ਲੈਂਦੇ ਸੀ? ਨਹੀਂ ਨਹੀਂ,
ਦੋ ਹਜ਼ਾਰ ਦੋ ਹਜ਼ਾਰ ਟਿੱਪਰ ਦਾ ਲਿਆ, ਇਹਨਾਂ ਨੇ ਡਬਲ ਕਰਤਾ।
ਅਜੇ ਮੰਗੂਪੁਰ ਨੇ ਤੁਹਾਡੇ ਭਰਾ ਨੇ।
ਕੀ ਸੋਚ ਕੇ ਆ ਆਮ ਲੋਕ ਸਾਰੇ ਖੜੇ ਨੇ ਹਲਕੇ ਦੇ, ਕੀ ਸੋਚ ਕੇ ਵੋਟ ਪਾਣ ਸ਼੍ਰੋਮਣੀ ਅਕਾਲੀ ਦਲ ਨੂੰ?
ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅੱਜ ਦੇ ਉਮੀਦਵਾਰ ਹੈ, ਜਿਹੜੇ ਅੱਜ ਦੇ ਉਮੀਦਵਾਰ ਹੈ, ਇਹ ਪਹਿਲਾਂ ਵੀ ਪਿਛਲੇ ਪੰਦਰਾਂ ਸਾਲ ਤੋਂ ਇੱਥੇ ਹੀ ਨੇ, ਲੋਕਾਂ ਦੇ ਵਿੱਚ ਨੇ, ਲੋਕਲ ਲੀਡਰ ਹੈ, ਜਿਹੜਾ ਕਹਿੰਦੇ ਨੇ ਲੋਕਲ ਨਹੀਂ ਹੈ।
ਸ਼ਾਰਟਕਟ
ਮੋਹਾਲੀ 'ਚ ਚਾਲੀ ਸਾਲ ਤੋਂ ਉਹਨਾਂ ਦਾ ਉੱਥੇ ਘਰ ਹੈ, ਉੱਥੇ ਹੀ ਰਹਿੰਦੇ ਨੇ, ਪੱਕੇ ਵਸਨੀਕ ਨੇ ਲੋਕ ਸਭਾ ਹਲਕੇ ਦੇ। ਬਾਹਰ ਬਾਹਰੀ ਕੌਣ ਹੈ? ਬਾਹਰੀ ਦਾ ਇਹ ਨੇ ਜਿਹੜਾ ਇੱਕ ਸੰਗਰੂਰ ਤੋਂ ਆਇਆ, ਇੱਕ ਗਵਾਲੀਅਰ ਤੋਂ ਆਇਆ। ਅਸੀਂ ਤਾਂ ਉਰੇ ਦੇ ਨੇ, ਲੋਕਾਂ ਦੇ ਵਿੱਚ ਦੁੱਖ ਸੁੱਖ ਦੇ ਵਿੱਚ ਅਸੀਂ ਹਾਜ਼ਰ ਹੁੰਦੇ ਹਾਂ, ਹਰ ਹਰ ਕੰਮ ਕੀਤੇ ਆ ਲੋਕਾਂ ਦੇ।
ਵਿਧਾਨ ਲੋਕ ਸਭਾ 'ਚ ਲੋਕ ਸਭਾ 'ਚ ਕਿਹੜੇ ਮੁੱਦੇ ਨੇ, ਤੁਸੀਂ ਬਲਾਚੌਰ ਦੀ ਗੱਲ ਕਰ ਲਓ ਜਾਂ ਪੂਰੇ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰ ਲਓ, ਜਿਹੜੇ ਪਿਛਲੇ ਉਸ ਸਮੇਂ ਲੋਕ ਸਭਾ ਹਲਕੇ ਦੇ ਵਿੱਚ ਉਹਨਾਂ ਨੇ ਚੱਕੇ?
ਜੋ ਸਭ ਤੋਂ ਵੱਡਾ ਮਾਣ ਸਾਨੂੰ ਜਾਂਦਾ ਹੈ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਜਿਹੜੇ ਕਿਸੇ ਦੂਜੇ ਹੋਰ ਸਟੇਟਾਂ ਦੇ ਐਮਪੀਆਂ ਨੂੰ ਪਤਾ ਹੀ ਨਹੀਂ ਸੀ ਵੀ ਸਾਡੇ ਗੁਰੂ ਸਾਹਿਬ ਦੀ ਐਡੀ ਵੱਡੀ ਪਰਿਵਾਰ ਦੀ ਐਡੀ ਵੱਡੀ ਕਹਾਵਤ ਜਿਹੜੀ ਕਹਾਣੀ ਸੀ, ਉਹ ਜੇ ਸੰਸਦ 'ਚ ਗੱਲ ਕੀਤੀ ਚੰਦੂਮਾਜਰਾ ਸਾਹਿਬ ਨੇ ਕੀਤੀ, ਜੇ ਕਿਸਾਨਾਂ ਦੀ ਗੱਲ ਕੀਤੀ ਉਹ ਚੰਦੂਮਾਜਰਾ ਸਾਹਿਬ ਨੇ ਕੀਤੀ।
ਠੀਕ ਹੈ, ਠੀਕ ਹੈ, ਠੀਕ ਹੈ, ਤੁਹਾਡਾ ਤੁਹਾਡਾ ਜਵਾਬ ਆ ਗਿਆ।
ਸਭ ਤੋਂ ਵੱਧ ਮੁੱਦੇ ਸਾਡੇ
ਮਨੀਸ਼ ਤਿਵਾੜੀ ਪਹਿਲਾਂ ਰਹੇ, ਮਨੀਸ਼ ਤਿਵਾੜੀ ਪੰਜ ਸਾਲ ਰਹੇ ਨੇ, ਉਹਨਾਂ ਦਾ ਕੀ ਰਿਪੋਰਟ ਕਾਰਡ, ਤੁਹਾਨੂੰ ਕੀ ਲੱਗਦਾ ਕਿ ਹੁਣ ਵਿਜੇ ਇੰਦਰ ਸਿੰਗਲਾ ਨੂੰ ਕਿਉਂ ਵੋਟ ਪਾਣ?
ਬੱਲੋਵਾਲ ਸੌਂਖੜੀ ਐਜੂਕੇਸ਼ਨ ਸੁਣੇ ਨੇ
ਉਹ ਸੌਂਖੜੀ ਰਹਿਣ ਦੋ ਹੁਣ।
ਇੱਕ ਮਿੰਟ,
ਆਈਟੀਆਈ। ਸੁਣੋ ਸੁਣ ਯਾਰ,
ਨਹੀਂ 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 ਨਹੀਂ,
ਦਰਸ਼ਨ ਦਰਸ਼ਨ ਲਾਲ ਕਹਿੰਦਾ ਮੇਰੀ ਹੈ
ਸਾਢੇ ਸੱਤ ਸੌ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ, ਉਹਨਾਂ ਨੇ ਐਮਪੀ ਸਾਹਿਬ ਨੇ ਉੱਥੇ ਚੱਕਿਆ ਮੁੱਦਾ ਕਿ ਕਿਸਾਨਾਂ ਦੇ ਪੈਸੇ ਆ,
ਮੈਂ ਕਹਿ ਰਹੀ ਹਾਂ
ਸੌਂਖੜੀ
ਠੀਕ ਆ।
ਲੋਕ ਸਭਾ 'ਚ, ਇੱਕ ਮਿੰਟ, ਇੱਕ ਮਿੰਟ, ਸਵਾਲ ਲੈ ਲੈਣ ਦਿਓ।
ਦੀ ਸੁਣ ਲਓ ਜੀ, ਮੈਂ ਮਾੜੀ ਇੱਕ ਇਨਫਰਾਸਟ੍ਰਕਚਰ ਕਹਿ ਲਓ, ਸੜਕਾਂ
ਲੋਕ ਸਭਾ 'ਚ ਲੋਕ ਸਭਾ 'ਚ ਕਿੰਨਾ ਟਾਈਮ ਬੋਲੇ ਮਨੀਸ਼ ਤਿਵਾੜੀ ਜੀ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ,
ਲੋਕ ਸਭਾ ਦੇ ਵਿੱਚ ਕਿੰਨਾ ਟਾਈਮ ਬੋਲੇ?
ਉਹ ਬੋਲੇ ਹੈਗੇ ਹੁਣ। ਨਹੀਂ ਨਹੀਂ, ਕਾਹਦੇ ਨਹੀਂ, ਕਾਹਤੋਂ
ਬੋਲੇ ਹੀ ਨਹੀਂ
ਸਾਢੇ ਤਿੰਨ ਮਿੰਟ।
ਸਾਢੇ ਤਿੰਨ ਮਿੰਟ ਬੋਲੇ, ਪੰਦਰਾਂ ਕੁ ਸੋਲਾਂ ਮਿੰਟ ਬੋਲੇ ਆ ਜੀ।
ਬਸ।
ਹਾਂ,
ਕਿਹੜੇ ਮੁੱਦੇ, ਕਿਹੜੇ ਉਹ ਕੋਈ ਦੋ ਮੁੱਦੇ ਦੱਸ ਦਿਓ ਵੀ ਲੋਕ ਸਭਾ ਅਨੰਦਪੁਰ ਸਾਹਿਬ ਦੇ ਉਹਨਾਂ ਨੇ ਦੋ ਮੁੱਦੇ ਲੋਕ ਸਭਾ 'ਚ ਰੱਖੇ।
ਉਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿਹੜੀ ਸਾਡੀ ਲਿੰਕ ਸੜਕ ਵੱਡੀ ਜੋੜਦੇ ਆ, ਉਹ ਜਿਹੜੇ ਅੱਜ ਕੱਲ੍ਹ ਸੰਤ ਬਣਾ ਰਹੇ ਆ, ਇਹਨਾਂ ਤੋਂ ਤਾਂ ਬਣੀ ਨਹੀਂ ਹੈਗੀ। ਉਹ ਬਿਲਕੁਲ ਉਹਨਾਂ ਨੇ ਸਾਰਾ ਕਰਕੇ ਸਾਰਾ ਕਰਤਾ ਸੀਗਾ ਔਰ ਇਹਨਾਂ ਨੇ ਰੋਡ
ਤੁਸੀਂ ਪੰਜ ਸਾਲ
ਤੁਸੀਂ ਨਹੀਂ ਬਣਵਾ, ਕਾਂਗਰਸ ਕਾਂਗਰਸ ਦਾ ਕੀ
ਬਿਲਕੁਲ ਉਹ ਮੁੱਦਾ ਉਹ ਬਿਲਕੁਲ ਮੁੱਦਾ ਚੱਕਿਆ,
ਇਹ ਸਾਡਾ ਪ੍ਰੋਜੈਕਟਰ ਵੀ ਰੋਕ ਗਏ,
ਕੀ ਯੋਗਦਾਨ
ਉਹ ਮੁੱਦਾ।
ਨੀਂਹ ਪੱਥਰ ਖਾਇਆ ਤਾਂ ਸਾਡਾ ਵੀ ਰੋਕ
ਹਾਂਜੀ,
ਤੁਹਾਡਾ? ਨਹੀਂ ਨਹੀਂ, ਮੇਰੀ ਗੱਲ ਹੋਈ, ਮੇਰੀ ਗੱਲ ਹੋਈ ਉਹਨਾਂ ਨਾਲ ਵੀ, ਨਿਹੰਗ ਸਿੰਘ ਜਥੇਬੰਦੀ ਨੇ ਆਪ ਬਣਾਈ ਹੈ, ਕਾਂਗਰਸ ਦਾ ਕੋਈ ਯੋਗਦਾਨ ਨਹੀਂ ਹੈ।
ਪਰ ਜਦੋਂ ਨਹੀਂ ਇਹਨਾਂ ਨੇ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੇ, ਇਹਨਾਂ ਨੇ ਕੁਝ ਨਹੀਂ ਕਰਨ ਦਿੱਤਾ ਉੱਥੇ ਮਾਤਾ, ਠੀਕ ਹੈ ਨਾ?
ਉਹਨਾਂ ਦਾ ਪੱਥਰ ਤੇ ਜ਼ੋਰ ਲੱਗ ਗਿਆ ਰੱਖਣ ਦੇ, ਇਹਨਾਂ ਦਾ ਬਣਾਉਣ ਤੇ ਨਾ ਸੜਕ ਸੜਕ ਹਾਲ ਤੱਕ ਨਹੀਂ ਬਣੀ, ਉਹ ਹੁਣ ਬਣਨੀ ਹੈ, ਹੁਣ ਲੱਗੀ ਹੋਈ ਹੈ, ਕੰਮ ਚੱਲ ਰਿਹਾ, ਹੁਣ
ਨਹੀਂ ਨਹੀਂ,
ਅਸੀਂ ਨੀਂਹ ਪੱਥਰ ਰਖਾਇਆ,
ਚੱਲ ਰਿਹਾ ਕੰਮ।
ਠੀਕ ਹੈ।
ਇਹਨਾਂ ਦੇ ਕੰਮ ਨੇ ਅੱਗੇ,
ਆਪ ਇਹਨਾਂ ਦੇ ਵਿਕਾਸ ਦੀ ਗੱਲ ਦੱਸਦਾ, ਇਹਨਾਂ ਨੇ ਢਾਈ ਸਾਲਾਂ ਦੇ ਵਿੱਚ ਕੋਈ ਵਿਕਾਸ ਨਹੀਂ ਕੀਤਾ। ਇਹਨਾਂ ਨੇ ਸਾਰੇ ਆਪਣੇ ਵਰਕਰ ਖੂੰਜੇ ਲਾਏ।
ਇਹਨਾਂ ਦੀ ਸਾਰੀਆਂ ਮੀਟਿੰਗਾਂ ਫੇਲ ਹੋ ਰਹੀਆਂ।
ਔਰ ਪ੍ਰੇਮਚੰਦ ਵੀ, ਇੱਕ ਮਿੰਟ ਇੱਕ ਮਿੰਟ, ਪ੍ਰੇਮਚੰਦ ਭੀਮਾ ਜੀ ਨੂੰ ਕੀ ਕਿਹੜੀ ਮਜਬੂਰੀ ਹੋ ਗਈ ਸੀ ਕਿ ਜਿਹੜੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਸਨਮਾਨਿਤ ਕੀਤਾ ਉਹ ਸਾਡੇ, ਹਾਂ ਪ੍ਰੇਮ ਬਿਲਕੁਲ ਪ੍ਰੇਮਚੰਦ ਪ੍ਰੇਮਚੰਦ ਭੀਮਾ ਜੀ ਨਾਲ ਕੋਈ ਘਰ ਧੱਕੇ ਨਹੀਂ ਬੁਲਾਉਂਦਾ, ਕੋਈ ਨਹੀਂ ਕਿਸੇ ਦੇ ਘਰੇ ਧੱਕੇ ਨਾਲ ਜਾਂਦਾ।
ਧੱਕੇ ਨਾਲ ਆ ਗਏ।
ਆਪਾਂ ਇਹਨਾਂ ਦੇ ਚੱਲਦੇ ਆ।
ਉਹਨਾਂ ਨੇ ਜੁਆਇਨ ਕਰ ਲਿਆ।
ਮੈਂ ਤੁਹਾਡੇ ਚੱਲਦੇ ਧੱਕੇ ਨਾਲ।
ਇੱਕ ਗੱਲ ਦਾ ਜਵਾਬ ਦਿਓ, ਉਹਨਾਂ ਨੇ ਜੁਆਇਨ ਕਰ ਲਿਆ?
ਉਹ ਤੁਹਾਡੇ ਉਹ ਤੁਹਾਡੇ ਤਾਂ ਹੈ ਹੀ ਨਹੀਂ, ਉਹ ਤੁਹਾਨੂੰ ਛੱਡ ਗਏ।
ਬਿਲਕੁਲ ਸਾਡੇ ਉਹ ਕਾਂਗਰਸ।
ਉਹ ਤੁਹਾਡੇ ਨਹੀਂ, ਤੁਹਾਡਾ ਪ੍ਰਧਾਨ ਮੰਨਿਆ।
ਓਏ ਇਹ ਜਿਹੜੀ
ਜਿਹੜਾ ਐਮਪੀ ਦਾ ਚੋਣ ਹੋਣ ਜਾ ਰਹੀ ਨਾ, ਸਾਡੀ ਪਾਰਟੀ ਦਾ ਇੱਕੋ ਵਿਜ਼ਨ ਆ, ਅਸੀਂ ਪੰਜਾਬ ਨਾਲ ਖੜੇ ਹਾਂ। ਪੰਜਾਬ ਦੀ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਦਿੱਲੀ ਵਾਲੇ ਜਦੋਂ ਬਾਹਰੋਂ ਆ ਕੇ ਇਹ ਪੰਜਾਬ ਨੂੰ ਲੁੱਟਣ ਨੂੰ ਫਿਰਦੇ ਆ।
ਤੁਹਾਡਾ ਵੀ ਤਾਂ ਦਿੱਲੀ ਨਾਲ ਅਲਾਈਅੰਸ ਸੀ।
ਅਸੀਂ ਤਾਂ ਹੀ ਤੋੜਿਆ, ਅਸੀਂ ਇਸੇ ਕਰਕੇ ਛੱਡਿਆ। ਸਾਨੂੰ ਲੋੜ ਨਹੀਂ ਦਿੱਲੀ ਵਾਲਿਆਂ ਦੀ, ਸਾਨੂੰ ਕੁਰਸੀਆਂ ਦਿੰਦੇ ਸੀ, ਅਸੀਂ ਕੁਰਸੀਆਂ ਛੱਡ ਕੇ ਆਏ ਹਾਂ। ਸਾਨੂੰ ਕੋਈ ਅਸੀਂ ਜੇ ਵਿਧਾਨ ਸਭਾ ਆ ਲੋਕ ਸਭਾ ਚੋਣਾਂ ਨਾ ਬੀਜੇਪੀ ਨਾਲ ਰਲ ਕੇ
ਐਮਪੀ ਕੀ ਕਰੂਗਾ ਪੰਜ ਸਾਲ? ਐਮਪੀ ਕੀ ਕਰੂਗਾ ਤੁਹਾਡਾ, ਇਹ ਦੱਸੋ।
ਇਹ ਪੰਜ ਸਾਲ ਅਸੀਂ ਪੰਜਾਬ ਦੇ ਲੇਖੇ ਲਾਣੇ ਆ। ਪੰਜਾਬ
ਕੀ ਤੁਸੀਂ, ਨਹੀਂ ਨਹੀਂ, ਇਦਾਂ ਨਹੀਂ, ਗੋਲਮੋਲ ਗੱਲ ਨਹੀਂ ਕਰਨੀ। ਤੁਸੀਂ ਕੋਈ ਦੋ ਗੱਲਾਂ ਦੱਸ ਦਿਓ ਵੀ ਕੀ ਕਰਨਾ, ਕੰਮ ਦੱਸੋ ਕੋਈ।
ਪੰਜਾਬ ਦੇ ਜਿਹੜੇ ਨੌਜਵਾਨ ਹੈ ਉਹਨਾਂ ਲਈ ਮੋਹਾਲੀ ਦੇ ਏਅਰਪੋਰਟ ਜਿਹੜਾ ਅਸੀਂ ਬਣਾਇਆ ਸੀ, ਅੱਜ ਉੱਥੇ ਕਾਰਗੋ ਜਿਹੜੀਆਂ ਸ਼ਿਪਮੈਂਟਾਂ ਚਾਲੂ ਕਰਾਉਣ ਦਾ ਸਾਡਾ ਵਿਜ਼ਨ ਹੈ, ਪਹਿਲੇ ਨੰਬਰ ਤੇ ਲਿਖੀ ਹੋਈ ਹੈ ਵੀ ਅਸੀਂ ਮੋਹਾਲੀ ਦਾ ਇੰਟਰਨੈਸ਼ਨਲ ਏਅਰਪੋਰਟ ਨੂੰ ਵੱਡੇ ਪੱਧਰ ਤੇ ਕਾਰਗੋ 'ਚ ਲੈ ਕੇ ਆਵਾਂਗੇ। ਸਾਡਾ ਜਿਹੜਾ ਸਮਾਨ ਹੈ ਉਹ ਬਾਹਰਲੇ ਦੇਸ਼ਾਂ 'ਚ ਜਾਏਗਾ ਇੱਥੋਂ, ਜਿਹਦੇ ਨਾਲ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਵਧੇਗਾ। ਅਸੀਂ ਵੱਡੇ ਪੱਧਰ
ਦੂਸਰਾ
ਅਸੀਂ ਜਿਹੜੀਆਂ ਜਿਹੜੀਆਂ ਸੜਕਾਂ ਜਿਹਦੀ ਗੱਲ ਕਰਦੇ ਨਾ ਅਨੰਦਪੁਰ ਸਾਹਿਬ ਬੰਗਾ ਹਾਈਵੇ ਦੀ, ਅਸੀਂ ਉਹਦਾ ਨੀਂਹ ਪੱਥਰ ਰਖਾਇਆ, ਲੇਕਿਨ ਉਹ ਦੁਬਾਰਾ ਚੋਣ ਨਹੀਂ ਜਿੱਤ ਪਾਏ। ਅਗਲੇ ਐਮਪੀ ਆਏ, ਉਹਨੂੰ ਮਿੱਟੀ 'ਚ ਪਾਤਾ।
ਨੋਟੀਫਿਕੇਸ਼ਨ ਕੱਢੇ ਸੀ ਕਿ ਕਾਂਗਰਸ ਦੇ ਸੀ?
ਨਹੀਂ ਜੀ, ਉਹ ਨੋਟੀਫਿਕੇਸ਼ਨ ਸਾਡੀ ਸਰਕਾਰ ਨੇ ਕੱਢਿਆ, ਕੁਝ ਪਹਿਲਾਂ ਰਹਿੰਦੀਆਂ ਸੀ ਉਹ ਪੂਰੀਆਂ ਕੀਤੇ, ਕੁਝ ਨਵੀਂ ਦੇ ਤੇ ਟੋਟਲ ਤਰਤਾਲੀ ਹਜ਼ਾਰ ਜੌਬ ਦਿੱਤੀ ਆਪਾਂ, ਠੀਕ ਹੈ ਜੀ। ਹੈਲਥ ਤੇ ਕੰਮ ਕੀਤਾ, ਅੱਠ ਸੌ ਮਹੱਲਾ ਕਲੀਨਿਕ।
ਨਵਾਂ ਕੋਈ ਆਮ ਆਦਮੀ ਪਾਰਟੀ ਦਾ ਨਵਾਂ ਪ੍ਰੋਜੈਕਟ ਜਿਹੜਾ ਨਾ ਕਾਂਗਰਸ ਦਾ ਹੋਵੇ, ਨਾ ਅਕਾਲੀ ਦਲ ਹੋਵੇ, ਨਾ ਕੋਈ ਸਕੀਮ ਕਾਂਗਰਸ ਦੀ ਹੋਵੇ, ਨਾ ਅਕਾਲੀ ਦਲ ਦੀ ਹੋਵੇ, ਆਪਣੀ ਨਵੀਂ ਸਕੀਮ ਦੱਸੋ।
ਐਜੂਕੇਸ਼ਨ ਦਾ ਪਹਿਲਾਂ ਹੈਗਾ ਜੀ ਕੰਮ, ਐਮੀਨੈਂਸ ਦਾ ਕੰਮ ਚੱਲਦਾ, ਹਰੇਕ ਪਿੰਡ ਦੇ ਵਿੱਚ ਇੱਕ ਵਧੀਆ ਸਕੂਲ ਲਵਾਂਗੇ।
ਐਜੂਕੇਸ਼ਨ ਦੇ ਮੜਾ ਜਿਹਾ ਸਵਾਲ ਲੈਣਾ, ਮਾੜਾ ਜਿਹਾ ਇੱਕ ਮਿੰਟ ਸਵਾਲ ਲੈਣਾ, ਤੁਸੀਂ ਬੰਦ ਕਰਤਾ, ਮੈਂ ਲਾਸਟ ਸਵਾਲ ਲੈਣਾ।
ਐਜੂਕੇ ਇੱਕ ਮਿੰਟ ਜੀ, ਦੂਜੀ ਗੱਲ ਇੱਕ ਮੈਂ ਇਹਨਾਂ ਨੇ ਇੱਕ ਆਪਣੇ ਇਲਾਕ ਇੱਕ ਮੈਂ ਤੁਹਾਨੂੰ ਦੱਸਦਾ,
ਸਕੂਲ ਅਪਗ੍ਰੇਡ ਹੋਏ ਸੀਗੇ, ਉਹ ਕੈਂਸਲ ਕਾਹਤੋਂ ਹੋ ਗਏ?
ਮੈਂ ਕਰ ਰਹੀ ਹਾਂ ਨਾ ਸਵਾਲ, ਪਲੀਜ਼।
ਇੱਕ ਮੈਂ ਵਾਅਦਾ ਕਰਦਾ ਅੱਜ ਪੂਰੀ ਪੂਰੀ ਸੰਗਤ ਦੇ ਵਿੱਚ ਵਾਅਦਾ ਕਰਦਾ ਕਿ ਅਨੰਦਪੁਰ ਸਾਹਿਬ ਵਾਲੀ ਜਿਹੜੀ ਸੜਕ ਜਾਂਦੀ ਹੈ ਨਾ, ਉਹ ਕਿਸੇ ਨੇ ਬਣਾਈ ਨਹੀਂ, ਉਹਦਾ ਰੌਲਾ ਬਹੁਤ ਪੈਂਦਾ। ਜੇ ਤਿੰਨ ਸਾਲ ਦੇ ਵਿੱਚ ਨਾ ਬਣੀ ਉਹ, ਤਾਂ ਮੈਂ ਕਦੇ ਮੁੜ ਕੇ ਡਿਬੇਟ ਤੇ ਨਹੀਂ ਆਵਾਂਗੇ, ਮੇਰੀ ਗਾਰੰਟੀ ਹੈ।
ਇਹ ਚਾਰੇ ਕੈਂਡੀਡੇਟਸ ਵਾਸਤੇ ਸਾਡੀ ਦੋ ਰਿਕੁਐਸਟ ਹੈਗੀਆਂ। ਇੱਕ ਲਾਈਨ ਆਫ ਕੰਟਰੋਲ ਤੇ ਲੈ ਕੇ ਬੀਐਸਐਫ ਪੰਜਾਬ ਦੇ ਵਿੱਚ ਕਿੰਨੇ ਕਿਲੋਮੀਟਰ ਤੱਕ ਆ ਗਏ ਵੀ ਹੈ, ਦਾਇਰਾ ਕਿੰਨਾ?
ਹਾਂਜੀ ਦੱਸੋ।
ਉਹ ਸਾਡੀ ਵਾਰੀ ਨਹੀਂ ਆਈ।
ਆਈ ਦਾ ਮਤਲਬ ਨਹੀਂ ਹੈ ਯਾਰ, ਉਹਨੂੰ ਛੱਡੋ। ਇਹ ਮਤਲਬ ਇਹ ਹੈ ਕਿ ਮਤਲਬ ਇਹ ਹੈਗੀ ਕਿ ਜੇ ਤੁਹਾਡਾ ਐਮਪੀ ਆ ਗਿਆ ਤਾਂ ਉਸ ਦਾਇਰੇ ਦਾ ਕੀ ਹੋਊਗਾ?
ਚੱਲਣਾ ਬਲਾਚੌਰ ਦਾ, ਇਹਨਾਂ ਨੂੰ ਪੁੱਛੋ। ਇੱਕ ਮਿੰਟ, ਇੱਕ ਮਿੰਟ।
ਜਿਹੜਾ ਮਹੱਲਾ ਕਲੀਨਿਕ ਬਣਾਏ ਹੈ, ਉਹਦੀ ਸਰਕਾਰ ਤੇ ਪਾਣਾ ਬੰਦ ਹੋ ਗਿਆ, ਕਿਉਂਕਿ ਪਹਿਲਾਂ ਜਿਹੜੇ ਮਹੱਲਾ ਕਲੀਨਿਕ ਬਣਾਏ ਹੈ ਉਹ ਨਹੀਂ ਆਧਾਰ।
ਆਮ ਆਦਮੀ ਮੈਡਮ ਇੱਕ ਇੱਕ ਮਿੰਟ, ਨਾਰੇ ਮਾਰ ਰਹੇ ਨਾ ਆਮ ਆਦਮੀ ਪਾਰਟੀ ਵਾਲੇ, ਨਾਰੇ ਮਾਰ ਰਹੇ ਨੇ। ਇਹਨਾਂ ਨੂੰ ਪੁੱਛੋ ਕਿ ਦਸ ਸਕੂਲ ਅਪਗ੍ਰੇਡ ਹੋਦੇ, ਉਹ ਕਿੱਥੇ ਹੈ,
ਆ ਜਿਹੜੇ ਨਾਰੇ ਮਾਰਦੇ ਮੈਡਮ, ਇਹਨਾਂ ਨੂੰ ਪੁੱਛੋ।
ਉਹ ਪੁੱਛੋ।
ਮੈਡਮ, ਮੈਂ ਇਹ ਗੱਲ ਦੱਸਣਾ ਚਾਹੁੰਦਾ, ਆਮ ਆਦਮੀ ਪਾਰਟੀ 'ਚ ਮੈਂ ਥਾ ਨਹੀਂ, ਮੈਂ ਕਾਂਗਰਸੀ ਪਾ- ਪਾਰਟੀ ਦਾ ਬੰਦਾ ਥਾ। ਮੈਂ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਗਿਆ, ਨੰਗੇ ਪੈਰੀ ਹੋ ਕੇ ਤੁਰਿਆ, ਉਹਨੂੰ ਜਿਤਾਇਆ, ਜਿਤਾ ਕੇ ਡੇਢ ਸਾਲ ਬਾਅਦ ਛੱਡਿਆ। ਕੋਈ ਮਾਈ ਦਾ ਬਾਂਹ ਖੜੀ ਕਰਕੇ ਦੱਸ ਦੇਵੇ ਗੁੱਜਰਾ ਪੁੱਤ ਕਿ ਮੈਂ ਪਾਰਟੀ ਛੱਡਤੀ। ਛੱਡੀ ਕਿਉਂ? ਜਦੋਂ ਵਿਕਾਸ ਨਹੀਂ ਕੀਤਾ। ਮੈਂ ਉਹਨੂੰ ਰੋਕਿਆ, ਭੈਣ ਜੀ ਰੇਤਾ ਨਾ ਵੇਚ। ਇੱਕ ਮਿੰਟ, ਮੈਂ ਉਹਨੂੰ ਕਿਹਾ ਰੇਤਾ ਨਾ ਵੇਚ। ਪੰਜ ਲੱਖ ਦਾ ਚੈੱਕ, ਪੰਜ ਲੱਖ ਦਾ ਚੈੱਕ ਮੇਰੇ ਘਰ ਆਏ ਦੇਣ ਵਾਸਤੇ।
ਚੇਚੀ ਸਾਹਿਬ ਆ ਜਾਓ,
ਇੱਕ ਮਿੰਟ ਜੀ।
ਮੈਂ ਦੱਸਦਾ ਜੀ, ਹੁਣ ਜਵਾਬ ਦਿੰਦਾ ਜੀ। ਰੌਲਾ ਪਤਾ ਕਿਆ ਜੀ, ਪਹਿਲਾਂ ਕਾਂਗਰਸ ਅਕਾਲੀ ਵਾਲੇ ਰੇਤਾ ਇਹ ਖਾ ਗਏ, ਬਜਰੀ ਇਹ ਖਾਦੇ, ਪਾਣੀ ਧਰਤੀ ਦਾ ਇਹ ਖਾ।
ਉਹ ਤੁਹਾਡੇ ਵਿੱਚ ਰਹਿ ਕੇ ਕਹਿ ਰਹੇ ਨੇ
ਮੈਂ ਮੈਂ ਪੂਰਾ ਪੂਰਾ
ਇਹ ਤਾਂ ਆਪ ਵਾਲੇ ਵਿੱਚ ਅਸੀਂ ਵਿੱਚ
ਜਵਾਬ ਲਿਓ
ਮੈਂ ਪੂਰਾ ਪੂਰਾ ਜਵਾਬ ਦੇ ਰਿਹਾ,
ਇਹ ਤਾਂ ਆਪ ਚ
ਸਰਪੰਚ।
ਮੈਂ ਜਵਾਬ ਦੇ ਰਿਹਾ। ਇਹਨਾਂ ਨੇ ਮੰਨਿਆ ਪਹਿਲਾਂ, ਇਹਨਾਂ ਨੇ ਇਹਨਾਂ ਨੇ ਮੰਨਿਆ, ਇਹਨਾਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਮੰਨ ਲਿਆ ਕਿ ਮੈਂ ਕਾਂਗਰਸੀ ਸੀਗਾ।
ਮੈਡਮ, ਹੁਣ ਪੁੱਛ ਲਓ ਇਹਨਾਂ ਨੂੰ, ਹੁਣ ਪੁੱਛ ਲਓ, ਪੁੱਛਿਓ ਜਰਾ,
ਉਸ ਵੇਲੇ ਕੰਮ ਏਦਾਂ ਚੱਲਦੇ ਸੀਗਾ।
ਮੈਂ ਮੈਡਮ, ਇੱਕ ਮਿੰਟ।
ਮੈਂ ਮੈਡਮ ਨੂੰ ਕਿਹਾ, ਮੈਡਮ ਨੇ ਕੀ ਮਾੜਾ ਕਰਤਾ ਵੀ ਨਹੀਂ ਵੀ ਰੇਤੇ ਦਾ ਕੰਮ ਨਹੀਂ ਹੋਣ ਦੇਣਾ।
ਪੁੱਛੋ ਜਰਾ, ਟਿੱਪਰ ਸੀਗਾ ਇਹਨਾਂ ਕੋਲ? ਟਿੱਪਰ ਸੀਗਾ?
ਉਹ ਕਹਿੰਦੇ ਇਹ ਪਾਰਟੀ ਛੱਡ ਕੇ ਨੱਠੇ।
ਪੁੱਛ।
ਕਈ ਵਾਰ ਕੀ ਹੁੰਦਾ, ਆਪਾਂ ਜਿਵੇਂ ਹਰ ਇੱਕ ਲੋਕ ਸਭਾ ਕਨਸਟੀਚੁਐਂਸੀ 'ਚ ਜਾਂਦੇ ਆ, ਕੋਸ਼ਿਸ਼ ਕਰਦੇ ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ, ਲੇਕਿਨ ਇਹਨਾਂ ਦੀ ਵੀ ਗੱਲ ਸਹੀ ਹੈ ਕਿਉਂਕਿ ਲੋਕਲ ਧਰਾਤਲ ਤੇ ਲੋਕਲ ਪਿੰਡਾਂ ਦੇ, ਲੋਕਲ ਹਲਕਿਆਂ ਦੇ ਮੁੱਦੇ ਨੇ, ਚਾਹੇ ਹੋਰ ਜਿਹੜੀਆਂ ਫ੍ਰੀ ਦੀਆਂ ਚੀਜ਼ਾਂ ਬਿਨਾਂ ਮੰਗੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਸੋ ਅਖੀਰ ਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਧਰਾਤਲ ਤੇ ਆ ਕੇ ਲੋਕਾਂ ਦੀ ਜਿਹੜੀ ਸੱਚਾਈ ਹੈ ਜਾਂ ਫਿਰ ਲੋਕ ਕੀ ਸੋਚਦੇ ਨੇ ਉਹਨਾਂ ਦੇ ਉਮੀਦਵਾਰ ਤੋਂ, ਉਹਨਾਂ ਨੂੰ ਕੀ ਉਮੀਦਾਂ ਨੇ, ਉਹ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਇਸੇ ਤਰੀਕੇ ਤੁਸੀਂ ਦੇਖਦੇ ਰਹੋ Daily Post Punjab Haryana Himachal. ਔਰ ਇਸੇ ਤਰੀਕੇ ਚਾਹੇ ਉਮੀਦਵਾਰ ਤੋਂ ਕੀ ਉਮੀਦ ਹੈ ਉਹ ਪ੍ਰੋਗਰਾਮ ਹੋਵੇ, ਚਾਹੇ ਲਾਰਾ ਲੱਪਾ ਲਾਰੀ ਹੋਵੇ ਤੇ ਚਾਹੇ ਧਰਾਤਲ ਦੇ ਉੱਤੇ ਪਿੰਡਾਂ ਦੀ ਸੱਥ ਹੋਵੇ, ਅਸੀਂ ਤੁਹਾਡੇ ਤੱਕ ਜਿਹੜਾ ਧਰਾਤਲ ਦਾ ਸੱਚ ਹੈ ਉਹ ਪਹੁੰਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ।